ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਅਸੀਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਆਓ ਸਭ ਮਿਲ ਕੇ ਪਰਮੇਸ਼ਰ ਦੇ ਦੁਆਰਾ ਹੋਏ ਵੱਡੇ ਕੰਮਾਂ ਦੀਆਂ ਗਵਾਹੀਆਂ ਨੂੰ ਜਾਣਾਂਗੇ। ਪਹਿਲੀ ਗਵਾਹੀ ਸਿਸਟਰ ਹਰਪ੍ਰੀਤ ਕੌਰ ਦੀ ਆ। 6-7 ਸਾਲਾਂ ਤੋਂ ਉਹਨਾਂ ਦਾ ਘਰ ਬਹੁਤ ਜ਼ਿਆਦਾ ਟੁੱਟਿਆ ਹੋਇਆ ਸੀ, ਛੱਤ ਵੀ ਡਿੱਗੀ ਹੋਈ ਸੀ, ਘਰ ਦੇ ਹਰ ਇੱਕ ਕੋਨਾ ਟੁੱਟਿਆ ਹੋਇਆ ਸੀ, ਪਰ ਫਿਰ ਵੀ ਉਹ ਬੜੀ ਮੁਸ਼ਕਿਲ ਨਾਲ ਉੱਥੇ ਹੀ ਰਹਿ ਰਹੇ ਸਨ। ਉਹਨਾਂ ਦੀ ਕੋਈ ਵੀ ਹੈਲਪ ਨਹੀਂ ਸੀ ਕਰ ਰਿਹਾ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਸੇ ਹੀ ਦਿਨ ਕੋਈ ਉਹਨਾਂ ਦੀ ਹੈਲਪ ਕਰਨ ਲਈ ਆਇਆ ਔਰ ਉਹਨਾਂ ਨੇ 50,000 ਦੀ ਉਹਨਾਂ ਦੀ ਹੈਲਪ ਕਰ ਦਿੱਤੀ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਮਰੀਤ ਦੀ ਆ। ਇੱਕ ਮਹੀਨੇ ਤੋਂ ਉਹਨਾਂ ਦੀ ਛਾਤੀ ਬਿਲਕੁਲ ਜਾਮ ਸੀ, ਬਹੁਤ ਸਾਰੀ ਦਵਾ ਲਈ ਪਰ ਕੋਈ ਫਰਕ ਨਹੀਂ ਸੀ ਪੈ ਰਿਹਾ। ਉਹਨਾਂ ਨੇ ਵਿਸ਼ਵਾਸ ਨਾਲ ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਕੇ ਨਾਮ ਲਿਖਵਾਇਆ। ਪ੍ਰੇਅਰ ਤੋਂ ਬਾਅਦ ਉਹ ਬਿਲਕੁਲ ਠੀਕ ਹੋ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਕੁਲਦੀਪ ਕੌਰ ਦੀ ਆ। ਉਹਨਾਂ ਦੀ ਹੈਲਥ ਠੀਕ ਨਹੀਂ ਸੀ। ਕਾਫੀ ਦਿਨਾਂ ਤੋਂ ਉਹ ਕਾਫੀ ਬਿਮਾਰ ਸਨ ਔਰ ਕਾਫੀ ਸਮੇਂ ਤੋਂ ਉਹ ਪ੍ਰੇਅਰ ਸੁਣ ਨਹੀਂ ਸਨ ਪਾ ਰਹੇ। ਇੱਕ ਦਿਨ ਅਚਾਨਕ ਹੀ ਉਹਨਾਂ ਨੇ ਪ੍ਰੇਅਰ ਖੋਲ੍ਹੀ ਔਰ ਉਸ ਨੂੰ ਸੁਣਿਆ ਔਰ ਉਹ ਦੱਸਦੇ ਹਨ ਕਿ ਜਿਸ ਦਿਨ ਉਹਨਾਂ ਨੇ ਪ੍ਰੇਅਰ ਨੂੰ ਸੁਣਿਆ, ਉਸੇ ਦਿਨ ਤੋਂ ਹੀ ਉਹ ਬਿਲਕੁਲ ਠੀਕ ਹੋ ਗਏ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਨੈਕਸਟ ਗਵਾਹੀ ਸਿਸਟਰ ਸੁਖਦੀਪ ਕੌਰ ਦੀ ਆ। ਇਹ ਗਵਾਹੀ ਉਹਨਾਂ ਦੀ ਫਾਸਟਿੰਗ ਦੀ ਗਵਾਹੀ ਆ। ਸਿਸਟਰ ਦੱਸਦੇ ਹਨ ਕਿ ਉਹਨਾਂ ਦਾ ਬੱਚਾ ਸੀ, ਉਹ ਫੋਨ ਕੱਢਣ ਲੱਗਾ ਸੀ ਜੇਬ ਦੇ ਵਿੱਚੋਂ ਔਰ ਉਹਨਾਂ ਦਾ 500 ਰੁਪਇਆ ਡਿੱਗ ਗਿਆ ਸੀ। ਸਿਸਟਰ ਨੇ ਦੁਆ ਕੀਤੀ ਕਿ ਉਹ ਪੈਸੇ ਮਿਲ ਜਾਣ ਔਰ ਪ੍ਰੇਅਰ ਤੋਂ ਬਾਅਦ ਉਹ ਪੈਸੇ ਉਹਨਾਂ ਨੂੰ ਮਿਲ ਗਏ। ਦੂਜੀ ਗਵਾਹੀ ਸਿਸਟਰ ਦੱਸਦੇ ਆ ਕਿ ਉਹਨਾਂ ਦੀ ਭਤੀਜੀ ਦੀ ਡਿਲੀਵਰੀ ਸੀ ਔਰ ਡਾਕਟਰ ਨੇ ਉਹਨਾਂ ਨੂੰ ਬੋਲਿਆ ਸੀ ਕਿ ਵੱਡਾ ਆਪਰੇਸ਼ਨ ਹੋਏਗਾ। ਉਹਨਾਂ ਨੇ ਫਾਸਟਿੰਗ ਵਿੱਚ ਉਹਨਾਂ ਲਈ ਪ੍ਰੇਅਰ ਕੀਤੀ ਅਤੇ ਉਹਨਾਂ ਦੀ ਨਾਰਮਲ ਡਿਲੀਵਰੀ ਹੋ ਗਈ। ਸਿਸਟਰ ਦੱਸਦੇ ਹਨ ਕਿ ਉਹਨਾਂ ਦੀ ਬੇਟੀ ਅਤੇ ਉਹਨਾਂ ਦੇ ਹਸਬੈਂਡ ਪਰਮੇਸ਼ਰ ਤੋਂ ਦੂਰ ਹੋ ਗਏ ਸਨ। ਉਹਨਾਂ ਨੇ ਫਾਸਟਿੰਗ ਵਿੱਚ ਉਹਨਾਂ ਲਈ ਦੁਆ ਕੀਤੀ, ਉਹ ਫਿਰ ਤੋਂ ਖੁਦਾ ਦੇ ਵਿੱਚ ਆਉਣ ਲੱਗ ਗਏ। ਔਰ ਉਹ ਦੱਸਦੇ ਹਨ ਕਿ ਉਹਨਾਂ ਦੇ ਪੇਕੇ ਘਰ ਵਾਲੇ ਉਹ ਪ੍ਰਭੂ ਨੂੰ ਲੈ ਕੇ ਉਹਨਾਂ ਦਾ ਬਹੁਤ ਜ਼ਿਆਦਾ ਵਿਰੋਧ ਕਰਦੇ ਸਨ। ਉਹਨਾਂ ਦੇ ਭਰਾ ਤੇ ਭਰਜਾਈ ਕਹਿੰਦੇ ਸਨ ਕਿ ਅਸੀਂ ਤੁਹਾਡੇ ਨਾਲ ਮਿਲਣਾ ਵਰਤਣਾ ਨਹੀਂ ਹੈ, ਕਿਉਂਕਿ ਤੁਸੀਂ ਧਰਮ ਬਦਲਿਆ ਹੈ, ਅਤੇ ਬਹੁਤ ਬੁਰਾ ਭਲਾ ਬੋਲ ਰਹੇ ਸਨ। ਅਤੇ ਸਿਸਟਰ ਨੇ ਫਾਸਟਿੰਗ ਦੇ ਵਿੱਚ ਉਹਨਾਂ ਲਈ ਦੁਆ ਕੀਤੀ। ਉਸ ਤੋਂ ਬਾਅਦ ਉਹਨਾਂ ਦੇ ਘਰ ਗਏ ਅਤੇ ਉਹਨਾਂ ਦੇ ਘਰ ਵੀ ਦੁਆ ਪ੍ਰਾਰਥਨਾ ਕੀਤੀ, ਪਰ ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਵਿਰੋਧ ਨਹੀਂ ਕੀਤਾ ਤੇ ਹੁਣ ਉਹਨਾਂ ਨਾਲ ਅੱਛੇ ਤਰੀਕੇ ਨਾਲ ਮਿਲਦੇ ਵਰਤਦੇ ਹਨ। ਸਿਸਟਰ ਦੱਸਦੇ ਹਨ ਕਿ ਉਹਨਾਂ ਦੇ ਆਪਣੇ ਘਰ ਦੇ ਵੀ, ਜੋ ਉਹਨਾਂ ਦੇ ਘਰ ਦੇ ਬਜ਼ੁਰਗ ਨੇ, ਉਹਨਾਂ ਦੇ ਪਿਤਾ ਵੀ ਉਹਨਾਂ ਦਾ ਬਹੁਤ ਜ਼ਿਆਦਾ ਵਿਰੋਧ ਕਰਦੇ ਸਨ, ਪਰਮੇਸ਼ਰ ਦੇ ਨਾਮ ਤੇ ਲੜਾਈ ਕਰਦੇ ਸਨ। ਖੁਦਾ ਨੇ ਉਹਨਾਂ ਦਾ ਮਨ ਵੀ ਬਦਲਿਆ, ਹੁਣ ਉਹ ਵਿਰੋਧ ਨਹੀਂ ਕਰਦੇ, ਘਰ ਵਿੱਚ ਸ਼ਾਂਤੀ ਬਣੀ ਰਹਿੰਦੀ ਹੈ। ਸਿਸਟਰ ਦੱਸਦੇ ਹਨ ਕਿ ਉਹਨਾਂ ਦਾ ਬੇਟਾ ਨੈਣਾ ਦੇਵੀ ਤੇ ਜਾਣ ਦੀ ਜ਼ਿੱਦ ਕਰਦਾ ਸੀ। ਉਹਨਾਂ ਨੇ ਖੁਦਾ ਦੇ ਅੱਗੇ ਦੁਆ ਕੀਤੀ ਔਰ ਉਹਨਾਂ ਦਾ ਜਾਣਾ ਕੈਂਸਲ ਹੋ ਗਿਆ। ਇਹਨਾਂ ਸਾਰੀਆਂ ਵੱਡੀਆਂ ਗਵਾਹੀਆਂ ਲਈ ਸਭ ਮਿਲ ਕੇ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਅਸੀਂ ਇਸ ਵਚਨ ਦੇ ਟਾਈਟਲ ਨੂੰ ਪੜ੍ਹਿਆ, ਜਿਹਦੇ ਵਿੱਚ ਲਿਖਿਆ, "ਆਓ ਅਸੀਂ ਖੁਦਾ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਕਰੀਏ।" ਔਰ ਇਸ ਟਾਈਟਲ ਨੂੰ ਪੜ੍ਹਨ ਤੋਂ ਬਾਅਦ ਔਰ ਜਿਨ੍ਹਾਂ ਭੈਣਾਂ ਭਾਈਆਂ ਨੇ ਕੱਲ੍ਹ ਸਵੇਰ ਤੋਂ ਲੈ ਕੇ ਕੱਲ੍ਹ ਸ਼ਾਮ ਤੱਕ ਦੇ ਜਿੰਨੇ ਵੀ ਪ੍ਰਾਰਥਨਾ ਨੇ ਸੁਣੀਆਂ ਹੋਣਗੀਆਂ, ਤਾਂ ਸਵੇਰ ਅਤੇ ਸ਼ਾਮ ਦੀ ਪ੍ਰਾਰਥਨਾ ਵਿੱਚ ਅਸੀਂ ਇੱਕੋ ਵਿਸ਼ੇ ਤੇ ਗੱਲ ਕੀਤੀ ਸੀ ਉਹ ਸੀ ਖੁਦਾ ਦੇ ਵਿੱਚ ਬਦਲਾਵ ਦੀ ਚਾਲ ਚੱਲਣੀ। ਸੋ ਅਸੀਂ ਸਾਰੇ ਹੀ ਦੇਖਦੇ ਹਾਂ ਕਿ ਸਾਡੀ ਜ਼ਿੰਦਗੀ 'ਚ ਬਹੁਤ ਸਾਰੀਆਂ ਕਮੀਆਂ ਨੇ, ਬਹੁਤ ਸਾਰੇ ਪਾਪ ਹੈਗੇ ਨੇ, ਸਾਡੇ ਤੋਂ ਜਾਣੇ ਵਿੱਚ ਜਾਂ ਅਣਜਾਣੇ 'ਚ ਹੋ ਜਾਂਦੇ ਆ। ਫਿਰ ਉਹਨਾਂ ਵਿੱਚੋਂ ਕੁਝ ਐਸੇ ਨੇ ਜਿਨ੍ਹਾਂ ਨੂੰ ਅਸੀਂ ਛੱਡਣਾ ਤਾਂ ਚਾਹੁੰਦੇ ਹੈਗੇ ਆ, ਪਰ ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ, ਸਾਥੋਂ ਛੱਡੇ ਨਹੀਂ ਜਾ ਰਹੇ, ਜਾਂ ਫਿਰ ਅਸੀਂ ਉਹ ਤੋਂ ਖੁਸ਼ ਨਹੀਂ ਹੈਗੇ, ਸਾਥੋਂ ਕੋਸ਼ਿਸ਼ ਵੀ ਨਹੀਂ ਕੀਤੀ ਜਾ ਰਹੀ, ਅਸੀਂ ਛੱਡ ਨਹੀਂ ਪਾ ਰਹੇ। ਸੋ ਅਸੀਂ ਖੁਦਾ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਕਰਨ ਦੇ ਲਈ ਕਿ ਅਸੀਂ ਖੁਦਾ ਦੇ ਵਿੱਚ ਥੋੜਾ ਸੰਘਰਸ਼ ਵਾਲੀ ਜ਼ਿੰਦਗੀ ਨੂੰ ਸ਼ੁਰੂ ਕਰਨ ਲੱਗੇ ਅੱਜ ਤੋਂ ਹੀ। ਜਿਸ ਤਰ੍ਹਾਂ ਅਸੀਂ ਕਿਹਾ ਸੀਗਾ ਕਿ ਅਸੀਂ ਸਭ ਹੀ ਮਿਲ ਕੇ 1 ਅਕਤੂਬਰ ਤੋਂ ਲੈ ਕੇ 25 ਦਸੰਬਰ ਤੱਕ ਖੁਦਾ ਦੇ ਵਿੱਚ ਬਹੁਤ ਅੱਛੇ ਤਰੀਕੇ ਨਾਲ ਚੱਲਣ ਦੇ ਲਈ, ਬਦਲਾਵ ਦੇ ਲਈ ਔਰ ਆਤਮਿਕ ਜੀਵਨ ਦੀ ਉੱਨਤੀ ਦੇ ਲਈ ਖੁਦਾ ਵਿੱਚ ਬਣਾਂਗੇ। ਔਰ ਜਿੰਨੇ ਵੀ ਭੈਣ ਭਾਈ ਖੁਦਾ ਦੇ ਨਾਲ ਵਾਅਦਾ ਕਰਨ ਕਿ ਉਹ ਸਭ ਹੀ ਪਰਮੇਸ਼ਰ ਦੇ ਵਿੱਚ ਇੱਕ ਨਵੇਂ ਹੋਣਾ ਚਾਹੁੰਦੇ ਨੇ, ਫਿਰ ਤੋਂ ਇੱਕ ਨਵੀਂ ਇਨਸਾਨੀਅਤ ਨੂੰ ਪਹਿਨਣਾ ਚਾਹੁੰਦੇ ਨੇ, ਉਹ ਸਾਰੀਆਂ ਪ੍ਰੇਅਰਸ ਨੂੰ ਡੇਲੀ ਸੁਣਨ, ਕਿਉਂਕਿ ਹਰ ਇੱਕ ਪ੍ਰੇਅਰ ਦਾ ਮੈਸੇਜ ਤੁਹਾਨੂੰ ਇਨਕਰੇਜ ਕਰਨ ਵਾਲਾ ਹੋਊਗਾ। ਇਨਕਰੇਜਮੈਂਟ ਦੀ ਜ਼ਰੂਰਤ ਸਾਨੂੰ ਸਭ ਨੂੰ ਹੀ ਹੁੰਦੀ ਹੈ ਜਦੋਂ ਅਸੀਂ ਕਿਸੇ ਰਾਹ ਤੇ ਚੱਲਦੇ ਹਾਂ। ਜਦੋਂ ਇੱਕ ਬੱਚਾ ਚੱਲਣਾ ਸ਼ੁਰੂ ਕਰਦਾ ਹੈ ਨਾ, ਉਹਦੀ ਮਾਂ ਉਹਨੂੰ ਹਿੰਮਤ ਦਿੰਦੀ ਕਿ ਤੂੰ ਆ ਜਾ, ਮੈਂ ਤੈਨੂੰ ਡਿੱਗਣ ਨਹੀਂ ਦਊਂਗੀ, ਮੈਂ ਤੈਨੂੰ ਫੜ ਲੂੰਗੀ। ਆਪਾਂ ਅੱਗੇ ਖੜਦੇ ਹਾਂ ਨਾ ਬੱਚੇ ਦੇ ਕਿ ਅਗਰ ਉਹ ਡਿੱਗੂਗਾ ਤਾਂ ਆਪਾਂ ਉਹਨੂੰ ਫੜ ਲਵਾਂਗੇ। ਉਸੇ ਤਰ੍ਹਾਂ ਇੱਕ ਵਚਨ ਹੈਗਾ ਜਿਹੜਾ ਉਹ ਸਾਨੂੰ ਰੋਜ਼ ਇਨਕਰੇਜ ਕਰਦਾ ਔਰ ਸਾਨੂੰ ਹਿੰਮਤ ਦਿੰਦਾ ਕਿ ਮੈਂ ਖੜਾ ਹਾਂ। ਪਰਮੇਸ਼ਰ ਵਚਨ ਦੇ ਦੁਆਰਾ ਸਾਨੂੰ ਦੱਸਦਾ ਕਿ ਮੈਂ ਖੜਾ ਹਾਂ, ਤੂੰ ਮੇਰੇ ਵੱਲ ਕਦਮ ਵਧਾ, ਮੈਂ ਖੜਾ ਹਾਂ ਤੈਨੂੰ ਸੰਭਾਲਣ ਲਈ। ਸੋ ਐਸਾ ਤਾਂ ਨਹੀਂ ਹੈ ਕਿ ਮਸੀਹੀ ਜ਼ਿੰਦਗੀ ਫੁੱਲਾਂ ਦੀ ਸੇਜ ਆ ਜਾਂ ਰਾਹ 'ਚ ਫੁੱਲ ਵਿਛਾਏ ਹੋਣਗੇ ਤੇ ਅਸੀਂ ਨੱਚਦੇ ਟੱਪਦੇ ਖੁਦਾ ਦਾ ਸਫ਼ਰ ਜਿਹੜਾ ਹੈਗਾ ਉਹ ਤੈਅ ਕਰ ਲਾਂਗੇ। ਪਰ ਮਸੀਹੀ ਜ਼ਿੰਦਗੀ ਆ ਜਿਹੜੀ ਉਹ ਕੰਡਿਆਂ ਨਾਲ ਭਰੀ ਹੋਈ ਆ। ਜਿੱਦਾਂ ਜਿੱਦਾਂ ਅਸੀਂ ਪੈਰ ਰੱਖਾਂਗੇ, ਜਿੱਦਾਂ ਜਿੱਦਾਂ ਖੁਦਾ 'ਚ ਅਸੀਂ ਵਧਾਂਗੇ, ਸਾਡੇ ਦੁੱਖ ਵਧਣਗੇ। ਹੁਣ ਇਹਦੀ ਸ਼ੁਰੂਆਤ ਅਸੀਂ ਦੇਖਦੇ ਮਸੀਹ ਯਿਸੂ ਦੀ ਜ਼ਿੰਦਗੀ ਤੋਂ। ਜਿਸ ਤਰ੍ਹਾਂ ਖੁਦਾ ਦਾ ਜਨਮ ਹੋਇਆ, ਪਹਿਲਾਂ ਉਹਨੂੰ ਇਹ ਪ੍ਰੋਬਲਮ ਸੀ ਕਿ ਉਦੋਂ ਉਸ ਵੇਲੇ ਜਨਗਣਨਾ ਜਾਂ ਫਿਰ ਕੁਝ ਹੋ ਰਿਹਾ ਸੀਗਾ ਤਾਂ ਉਹਨਾਂ ਨੂੰ ਉਸ ਜਗ੍ਹਾ ਤੋਂ ਨਿਕਲਣਾ ਪਿਆ ਜਨਮ ਦੇ ਸਮੇਂ। ਫਿਰ ਉਸ ਤੋਂ ਬਾਅਦ ਹੈਰੋਦੇਸ ਉਹਦੇ ਮਗਰ ਪੈ ਗਿਆ, ਸਿਰਫ ਇੱਕ ਬੰਦਾ। ਹੌਲੀ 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 ਇੰਨੇ ਕੁ ਜ਼ਿਆਦਾ ਲੋਕ, 1, 10, 50, 100, 1000, ਇਸ ਤਰ੍ਹਾਂ ਗਿਣਤੀ ਵਧਦੇ ਵਧਦੇ ਕਿੰਨੇ ਹੀ ਲੋਕ ਉਹਦੇ ਖਿਲਾਫ ਖੜੇ ਹੋ ਗਏ। ਮਤਲਬ ਜਿਵੇਂ ਜਿਵੇਂ ਉਹ ਖੁਦਾ 'ਚ ਵੱਧਦਾ ਗਿਆ, ਉਵੇਂ ਉਹਦੀਆਂ ਉਹਦੀਆਂ ਪਰੇਸ਼ਾਨੀਆਂ ਵੀ ਵੱਧਦੀਆਂ ਗਈਆਂ। ਸੋ ਸਭ ਤੋਂ ਪਹਿਲਾਂ ਬਹੁਤ ਹੋਣਗੇ ਜਿਹੜੇ ਤੁਹਾਨੂੰ ਖੁਦਾ ਦੇ ਵਿੱਚ ਸਿਰਫ ਇਹੀ ਕਹਿਣਗੇ ਵੀ ਬਸ ਆਸ਼ੀਸ਼ਾਂ ਦਾ ਹੀ ਆ, ਬਸ ਅੱਗੇ ਜਾਓਗੇ ਫੁੱਲਾਂ ਦੀ ਸੇਜ ਹੀ ਵਿਛੀ ਹੋਈ ਆ। ਪਰ ਮੇਰਾ ਮਕਸਦ ਹੁੰਦਾ ਤੁਹਾਨੂੰ ਉਸ ਚੀਜ਼ ਦੇ ਪਿੱਛੇ ਦੀ ਸੱਚਾਈ ਨੂੰ ਦੱਸਣਾ। ਔਰ ਮੈਂ ਤੁਹਾਨੂੰ ਆਹੀ ਕਵਾਂਗੀ ਕਿ ਜਿਵੇਂ ਜਿਵੇਂ ਅਸੀਂ ਖੁਦਾ 'ਚ ਵਧਾਂਗੇ ਨਾ, ਸਾਡੀ ਜ਼ਿੰਦਗੀ 'ਚ ਪ੍ਰੀਖਿਆਵਾਂ ਆਉਣਗੀਆਂ, ਪ੍ਰੋਬਲਮ ਆਉਣਗੀਆਂ, ਮੁਸੀਬਤ ਵੀ ਆਉਣਗੀਆਂ, ਪਹਾੜ ਦੀ ਤਰ੍ਹਾਂ ਵੀ ਆ ਸਕਦੀਆਂ ਆ। ਇਸ ਲਈ ਨਾ ਡਰਨਾ, ਨਾ ਘਬਰਾਉਣਾ, ਕਿਉਂਕਿ ਕੋਈ ਪਹਾੜ ਵੱਡਾ ਨਹੀਂ ਹੈ। ਦਾਊਦ ਸਾਹਮਣੇ ਕੋਈ ਗੋਲੀਅਤ ਵੱਡਾ ਨਹੀਂ ਸੀ, ਇਸ ਲਈ ਸਾਡੇ ਸਾਹਮਣੇ ਕੋਈ ਪਹਾੜ ਵੱਡਾ ਨਹੀਂ ਆ। ਇੱਕ ਪਹਾੜ ਕਿੱਡਾ ਵੀ ਵੱਡਾ ਕਿਉਂ ਨਾ ਹੋਵੇ, ਅਸੀਂ ਆਪਣੇ ਰਾਈ ਦੇ ਦਾਣੇ ਦੇ ਨਾਲ, ਇੱਕ ਰਾਈ ਦੇ ਦਾਣੇ ਜਿੰਨਾ ਵਿਸ਼ਵਾਸ ਹੈ ਨਾ ਅਗਰ ਸਾਡੇ 'ਚ, ਉਸ ਦਾਣੇ ਜਿੰਨੇ ਵਿਸ਼ਵਾਸ ਦੇ ਨਾਲ ਅਸੀਂ ਉਸ ਪਹਾੜ ਨੂੰ ਹਟਾ ਸਕਦੇ ਹਾਂ। ਬਸ ਇਸ ਚੀਜ਼ ਨੂੰ ਯਾਦ ਰੱਖਿਓ ਹਮੇਸ਼ਾ।
ਕਿ ਪਹਾੜ ਚਾਹੇ ਕਿੱਡਾ ਵੀ ਮਰਜ਼ੀ ਵੱਡਾ ਕਿਉਂ ਨਾ ਹੋਵੇ, ਖੁਦਾ ਕਹਿੰਦਾ ਜੇ ਤੇਰੇ 'ਚ ਰਾਈ ਦੇ ਦਾਣੇ ਜਿੰਨਾ ਵੀ ਭਰੋਸਾ ਆ ਤੇ ਤੂੰ ਉਸ ਪਹਾੜ ਨੂੰ ਵੀ ਉਹਦੀ ਜਗ੍ਹਾ ਤੋਂ ਹਟਾ ਦੇਂਗਾ। ਸੋ ਸਾਡੀ ਜ਼ਿੰਦਗੀ 'ਚ ਕਿੰਨੇ ਵੀ ਦੁੱਖ, ਮੁਸੀਬਤ, ਪਰੇਸ਼ਾਨੀਆਂ ਚਾਹੇ ਕਿਉਂ ਹੀ ਨਾ ਹੋ ਜਾਣ, ਪਰ ਖੁਦਾ ਦੇ ਅਨੁਸਾਰ ਅਸੀਂ ਆਪਣੇ ਰਾਈ ਦੇ ਦਾਣੇ ਜਿੰਨੇ ਵਿਸ਼ਵਾਸ ਦੇ ਨਾਲ ਉਸ ਪਹਾੜ ਨੂੰ ਆਪਣੀ ਜ਼ਿੰਦਗੀ 'ਚੋਂ ਹਟਾ ਦਾਂਗੇ। ਮੁਸੀਬਤਾਂ ਆਉਣਗੀਆਂ, ਪਰੇਸ਼ਾਨੀਆਂ ਆਉਣਗੀਆਂ, ਪਰ ਅਸੀਂ ਆਪਣੇ ਵਿਸ਼ਵਾਸ ਦੇ ਨਾਲ ਉਹਨੂੰ ਹਟਾ ਦਾਂਗੇ। ਤੇ ਜੇ ਸਾਡਾ ਵਿਸ਼ਵਾਸ ਰਾਈ ਦੇ ਦਾਣੇ ਨਾਲੋਂ ਕਿਤੇ ਵੱਡਾ ਆ, ਫਿਰ ਤਾਂ ਪਹਾੜ ਤਾਂ ਕੀ, ਫਿਰ ਤਾਂ ਪੂਰੀ ਸ੍ਰਿਸ਼ਟੀ ਦੇ ਲੋਕ ਸਾਡੇ ਖਿਲਾਫ ਖੜ੍ਹੇ ਹੋ ਜਾਣ, ਅਸੀਂ ਤਾਂ ਵੀ ਆਪਣੇ ਖੁਦਾ ਦੇ ਵਿਸ਼ਵਾਸ ਅਤੇ ਉਹਦੇ ਨਾਲ ਤੇ ਉਹਦੀ ਸਹਾਇਤਾ ਦੇ ਨਾਲ ਅਸੀਂ ਉਸ ਜੰਗ ਨੂੰ ਜਿੱਤ ਜਾਵਾਂਗੇ। ਸੋ ਨਵੀਂ ਸ਼ੁਰੂਆਤ ਕੀ ਆ? ਜਦੋਂ ਖੁਦਾ ਪਰਮੇਸ਼ਰ ਦੇ ਵਿੱਚ ਨਵਾਂ ਹੋਇਆ ਮਸੀਹ ਯਿਸੂ, ਅਤੇ ਜਦੋਂ ਉਹਦੀ ਸੇਵਕਾਈ ਦਾ ਆਰੰਭ ਹੋਣਾ ਸੀ, ਸ਼ੈਤਾਨ ਉਹਦੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਨਾ। ਹਜੇ ਉਹਨੇ ਸ਼ੁਰੂ ਕੀਤਾ ਵੀ ਨਹੀਂ ਸੀ, ਜਸਟ ਉਹਦੇ ਫਾਸਟ ਕੰਪਲੀਟ ਹੀ ਹੋਏ ਸੀਗੇ, ਪਰ ਖੁਦਾ ਦੇ ਪੁੱਤਰ ਦੇ ਸਾਹਮਣੇ ਵੀ ਪ੍ਰੋਬਲਮ ਆ ਕੇ ਖੜ੍ਹੀ ਹੋ ਗਈ ਸੀ। ਸੋ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦੀ ਹਾਂ ਕਿ ਅੱਜ ਅਸੀਂ ਖੁਦਾ 'ਚ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੇ ਹਾਂ ਲਗਾਤਾਰ ਪ੍ਰਾਰਥਨਾ ਵਿੱਚ ਬਣੇ ਰਹਿਣ ਲਈ। ਕਾਫੀ ਸਾਰੇ ਭੈਣਾਂ ਭਾਈਆਂ ਨੇ ਨਾਮ ਲਿਖੇ ਨੇ, ਲਗਾਤਾਰ ਪ੍ਰਾਰਥਨਾ ਉਹ ਕਹਿੰਦੇ ਨੇ ਕਿ ਅਸੀਂ ਕਰਾਂਗੇ। ਕਾਫੀ ਸਾਰੇ ਭੈਣਾਂ ਭਾਈਆਂ ਨੇ ਕਮੈਂਟ ਕੀਤੇ ਨੇ, ਕਾਫੀ ਸਾਰੇ ਭੈਣਾਂ ਭਾਈਆਂ ਨੇ ਕਿਹਾ ਕਿ ਸਿਰਫ ਅਸੀਂ ਪ੍ਰਾਰਥਨਾ ਡੇਲੀ ਸੁਣਾਂਗੇ, ਜਾਂ ਕਾਫੀਆਂ ਨੇ ਇਹ ਕਿਹਾ ਕਿ ਅਸੀਂ ਕੋਸ਼ਿਸ਼ ਕਰਾਂਗੇ। ਸੋ ਜਿਹੜੇ ਇਹ ਵੀ ਕਹਿ ਰਹੇ ਆ ਨਾ ਕਿ ਅਸੀਂ ਕੋਸ਼ਿਸ਼ ਕਰਾਂਗੇ, ਬਹੁਤ ਅੱਛੀ ਗੱਲ ਆ, ਕਿਉਂਕਿ ਕੋਸ਼ਿਸ਼ ਸਫਲ ਕਰਨ ਵਾਲਾ ਖੁਦਾ ਹੈ। ਤੁਸੀਂ ਕੋਸ਼ਿਸ਼ ਹੀ ਕਰੋ। ਕਲਾਮ 'ਚ ਲਿਖਿਆ ਨਾ ਕਿ ਤੂੰ ਕੋਸ਼ਿਸ਼ ਕਰਦਾ ਜਾ, ਕਲਾਮ ਨਹੀਂ, ਇੱਕ ਭਜਨ ਆ ਕਿ ਤੂੰ ਕੋਸ਼ਿਸ਼ ਕਰਦਾ ਜਾ, ਫਲ ਆਪੇ ਮਾਲਕ ਲਾ ਦੂਗਾ। ਸੋ ਸਾਡਾ ਮਾਲਕ ਮਸੀਹ ਯਿਸੂ ਪਿਤਾ ਪਰਮੇਸ਼ਰ, ਉਹ ਆਪੇ ਫਲ ਲਾ ਦੂਗਾ। ਆਪਣੇ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਹੀ ਕਰੋ। ਸੋ ਅਸੀਂ ਸਭ ਨੇ ਹੀ ਰੋਜ਼ ਦਿਹਾੜੇ ਖੁਦਾ ਵਿੱਚ ਇੱਕ ਨਵੀਂ ਕੋਸ਼ਿਸ਼ ਕਰਨੀ ਹੈ। ਇੱਕ ਪ੍ਰਾਰਥਨਾ ਵਿੱਚ ਰੈਗੂਲਰ ਹੋਣ ਦੇ ਨਾਲ ਨਾਲ ਅਸੀਂ ਆਪਣੀ ਜ਼ਿੰਦਗੀ 'ਚ ਛੋਟੇ ਛੋਟੇ ਬਦਲਾਵ ਅਤੇ ਸੁਧਾਰ ਵੀ ਕਰਨੇ ਆ, ਔਰ ਅਸੀਂ ਹਰ ਰੋਜ਼ ਇੱਕ ਬਦਲਾਵ ਦੇ ਲਈ ਵਚਨ ਲੈ ਕੇ ਆਵਾਂ ਕਰਾਂਗੇ ਸਵੇਰ ਦੀ ਪ੍ਰਾਰਥਨਾ 'ਚ ਹੀ ਕਿ ਅੱਜ ਅਸੀਂ ਆਹ ਕੰਮ ਛੱਡਣਾ ਹੈ ਆਪਣੀ ਜ਼ਿੰਦਗੀ 'ਚੋਂ। ਆਪਾਂ ਪੂਰੇ 3 ਮਹੀਨਿਆਂ ਦੇ ਵਿੱਚ ਜਿੰਨੀਆਂ ਬਦੀਆਂ ਬੁਰਾਈਆਂ, ਬੁਰੀਆਂ ਸੋਚਾਂ, ਬੁਰੇ ਵਿਚਾਰ, ਜੋ ਜੋ ਪਾਪ ਜੋ ਸੰਸਾਰ 'ਚ ਹੈਗੇ ਨੇ ਨਾ, ਜਿੰਨੇ ਵੀ ਪਾਪ, ਮਤਲਬ ਕਈ ਵਾਰੀ ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਆਹ ਵੀ ਕੰਮ ਪਾਪ ਆ, ਆਹ ਵੀ ਨਹੀਂ ਸਾਨੂੰ ਕਰਨਾ ਚਾਹੀਦਾ। ਸੋ ਉਹ ਸਾਰੇ ਹੀ ਪਾਪਾਂ ਨੂੰ ਅਸੀਂ ਮੈਂਸ਼ਨ ਕਰਾਂਗੇ ਔਰ ਹਰ ਰੋਜ਼ ਆਪਾਂ ਪ੍ਰਾਰਥਨਾ ਦਾ ਵਿਸ਼ਾ ਹੀ ਰੱਖਿਆ ਕਰਾਂਗੇ ਇਸ ਚੀਜ਼ ਤੋਂ ਛੁਟਕਾਰੇ ਲਈ ਪ੍ਰਾਰਥਨਾ। ਜਿਵੇਂ ਆਪਾਂ ਕਹਿੰਦੇ ਸੀ ਨਾ ਨਸ਼ੇ ਤੋਂ ਛੁਟਕਾਰੇ ਲਈ ਪ੍ਰਾਰਥਨਾ, ਉਸ ਤਰ੍ਹਾਂ ਅਸੀਂ ਸੁਭਾਵਿਕ ਕਰਾਂਗੇ। ਫੋਨ ਦੀ ਆਦਤ ਤੋਂ ਛੁਟਕਾਰੇ ਲਈ ਪ੍ਰਾਰਥਨਾ, ਬਹੁਤ ਜ਼ਿਆਦਾ ਖਾਣ ਦੀ ਆਦਤ ਤੋਂ ਛੁਟਕਾਰੇ ਲਈ ਪ੍ਰਾਰਥਨਾ, ਬਹੁਤ ਜ਼ਿਆਦਾ ਸੌਣ ਦੀ ਆਦਤ ਤੋਂ ਛੁਟਕਾਰੇ ਲਈ ਪ੍ਰਾਰਥਨਾ। ਸੋ ਆਪਾਂ ਉਹਨਾਂ ਵਿਸ਼ਿਆਂ ਦੇ ਉੱਤੇ ਪ੍ਰੇਅਰ ਕਰਿਆ ਕਰਾਂਗੇ ਤਾਂ ਕਿ ਤੁਹਾਡਾ ਛੁਟਕਾਰਾ ਹੋਵੇ। ਸੋ ਹਰ ਇੱਕ ਭੈਣ ਭਾਈ ਸਾਰੀਆਂ ਪ੍ਰਾਰਥਨਾ ਵਿੱਚ ਬਣਿਆ ਰਵੇ, ਸਾਰੀਆਂ ਪ੍ਰੇਅਰ ਦੇ ਵਿੱਚ ਆਪਣਾ ਨਾਮ ਅਤੇ ਆਪਣੀ ਪ੍ਰੋਬਲਮ ਕਮੈਂਟ ਕਰੇ। ਸਵੇਰ ਦੀ ਪ੍ਰਾਰਥਨਾ ਵਿੱਚ ਤੁਹਾਡੇ ਲਈ ਉਹਦੇ ਵਿੱਚ ਖਾਸ ਪ੍ਰੇਅਰ ਹੋਊਗੀ। ਜਿਨ੍ਹਾਂ ਭੈਣਾਂ ਭਾਈਆਂ ਨੇ ਕੱਲ੍ਹ ਕਮੈਂਟ ਕੀਤੇ ਨੇ, ਉਹਨਾਂ ਵਿੱਚੋਂ ਕੁਝ ਨਾਮ ਮੈਂ ਲਏ ਨੇ, ਉਹਨਾਂ ਦੇ ਲਈ ਅੱਜ ਪ੍ਰੇਅਰ ਕਰਾਂਗੇ। ਸੋ ਤੁਸੀਂ ਵੀ ਰੈਗੂਲਰ ਪ੍ਰਾਰਥਨਾ 'ਚ ਬਣਨਾ। ਇਹਦੀ ਛੋਟੀ ਜਿਹੀ ਅਨਾਉਂਸਮੈਂਟ ਤਾਂ ਮੈਂ ਰੋਜ਼ ਹੀ ਕਰਿਆ ਕਰਾਂਗੀ, ਕਿਉਂਕਿ ਰੋਜ਼ ਹੀ ਬਹੁਤ ਸਾਰੇ ਲੋਕ ਨੇ ਜੋ ਨਵੇਂ ਜੁੜਦੇ ਆ। ਜੋ ਨਵੇਂ ਲੋਕ ਜੁੜਦੇ ਉਹਨਾਂ ਨੂੰ ਨਹੀਂ ਪਤਾ ਹੋਇਆ ਕਰੂਗਾ, ਇਸ ਲਈ ਥੋੜ੍ਹਾ ਜਿਹਾ ਮੈਂ 1 ਤੋਂ 1.5 ਮਿੰਟ ਦਾ ਦੁਬਾਰਾ ਤੋਂ ਐਕਸਪਲੇਨ ਕਰਿਆ ਕਰੂੰਗੀ ਤਾਂ ਜੋ ਜਿਹੜੇ ਨਵੇਂ ਲੋਕ ਜੁੜੇ ਨੇ ਉਹਨਾਂ ਤੱਕ ਵੀ ਇਨਫੋਰਮੇਸ਼ਨ ਪਹੁੰਚ ਜਾਵੇ। ਸੋ ਹੁਣ ਆਪਾਂ ਆਏ ਹਾਂ ਅੱਜ ਦੇ ਵਚਨ ਤੇ। ਅਗਰ ਜਿਹੜੇ ਭੈਣ ਭਾਈ ਤਿਆਰ ਨੇ ਕਿ ਮੈਂ ਆਪਣੇ ਬਦਲਾਵ ਲਈ ਤਿਆਰ ਹਾਂ, ਮੈਂ ਖੁਦਾ 'ਚ ਨਵੀਂ ਚਾਲ ਚੱਲਣ ਲਈ ਤਿਆਰ ਹਾਂ, ਮੈਂ 1 ਤੋਂ ਲੈ ਕੇ 25 ਤਰੀਕ ਤੱਕ ਫਾਸਟ ਕਰਾਂਗਾ, ਫਾਸਟਿੰਗ ਦਾ ਮੈਂ ਕੱਲ੍ਹ ਸ਼ਾਮ ਦੀ ਪ੍ਰੇਅਰ 'ਚ ਵੀ ਦੱਸਿਆ ਸੀ ਵੀ ਅਗਰ ਉਹਦੇ ਵਿੱਚੋਂ ਕੋਈ ਦੋ ਵਰਤ ਛੁੱਟ ਗਏ ਮਹੀਨੇ 'ਚੋਂ, ਚਾਰ ਵਰਤ ਛੁੱਟ ਗਏ ਜਾਂ 10 ਵੀ ਛੁੱਟ ਗਏ, ਕੋਈ ਵੱਡੀ ਗੱਲ ਨਹੀਂ ਹੈਗੀ, ਪਰ ਕੋਸ਼ਿਸ਼ ਕਰਨੀ ਆ ਅਸੀਂ ਵੀ ਨਾ ਛੱਡੀਏ। ਇਨ ਕੇਸ ਸਾਨੂੰ ਕੋਈ ਵਿਆਹ ਆਉਂਦਾ ਆ, ਕੋਈ ਪਾਰਟੀ ਆ ਗਈ ਆ, ਸਾਨੂੰ ਜਾਣਾ ਪੈ ਰਿਹਾ ਆ, ਮਤਲਬ ਜਿੱਥੇ ਜਾਇਆ ਸਾਡਾ ਨਹੀਂ ਸਰਦਾ, ਉੱਥੇ ਜਾ ਸਕਦੇ, ਕੋਈ ਦਿੱਕਤ ਨਹੀਂ। ਬਟ ਆਪਾਂ ਖੁਦਾ ਦੇ ਵਿੱਚ ਇਹ ਨਹੀਂ ਕਿਹਾ ਗਿਆ ਕਿ ਅਸੀਂ ਦੁਨੀਆਦਾਰੀ ਤੋਂ ਹੀ ਤਿਆਗ ਲੈ ਲੈਣਾ, ਅਸੀਂ ਸੰਨਿਆਸੀ ਹੋ ਜਾਣਾ। ਭੈਣ ਭਾਈ, ਰਿਸ਼ਤੇ, ਦੋਸਤ, ਮਿੱਤਰ ਸਾਡੇ ਹੀ ਨੇ, ਅਸੀਂ ਉਹਨਾਂ 'ਚ ਵੀ ਉੱਠਣਾ ਬਹਿਣਾ ਹੈਗਾ। ਖੁਦਾ ਨੇ ਸਾਨੂੰ ਕਿਹਾ ਕਿ ਆਪਸੀ ਭਾਈਚਾਰੇ ਦੇ ਵਿੱਚ ਬਣੇ ਰਹੋ। ਸੋ ਰਿਸ਼ਤਿਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਦਰਾਰ ਨਹੀਂ ਆਉਣੀ ਚਾਹੀਦੀ, ਕਿਉਂਕਿ ਉਹ ਸਾਡੇ ਭੈਣ ਭਾਈ ਨੇ, ਸਾਨੂੰ ਵੇਖ ਕੇ ਖੁਦਾ 'ਚ ਆਉਣਗੇ ਇੱਕ ਦਿਨ, ਜਿਹੜੇ ਨਹੀਂ ਹੈਗੇ। ਸੋ ਇਹ ਪਰਿਵਾਰਿਕ ਮੇਲ ਵੀ ਵਧੀਆ ਰੱਖਣਾ, ਰਿਸ਼ਤੇਦਾਰੀ 'ਚ ਵੀ, ਦੋਸਤਾਂ ਮਿੱਤਰਾਂ 'ਚ ਵੀ, ਗਲਤ ਸੰਗਤੀ ਤੋਂ ਛੁੱਟਣਾ ਹੈ, ਸਿਰਫ ਚੰਗਿਆਂ ਦੇ ਨਾਲ ਜੁੜੇ ਰਹਿਣਾ ਹੈ। ਸੋ ਇਹ ਤਾਂ ਅਸੀਂ ਕੰਮ ਕਰਨਾ ਹੈ। ਉਸ ਤੋਂ ਬਿਨਾਂ ਫਿਰ ਅਸੀਂ ਡੇਲੀ ਕਮੈਂਟ ਕਰਨੇ ਆ, ਉਸ ਤੋਂ ਬਿਨਾਂ ਰੋਜ਼ ਨਵੇਂ ਲੋਕਾਂ ਨੂੰ ਖੁਦਾ ਦੇ ਨਾਲ ਜੋੜਨਾ ਹੈ, ਉਸ ਤੋਂ ਬਿਨਾਂ ਪ੍ਰਾਰਥਨਾ ਦਾ ਡੇਲੀ ਤੁਸੀਂ ਸਟੇਟਸ ਲਗਾਉਣਾ, ਕਿਸੇ ਨੂੰ ਭੇਜਣਾ, ਜੋ ਵੀ ਕਰਨਾ ਕਰਨਾ। ਸੋ ਉਹ ਤੋਂ ਮੇਨ, ਸਭ ਤੋਂ ਮੇਨ ਹੈਗਾ ਆਪਣਾ ਜੀਵਨ ਜ਼ਰੂਰ ਬਚਾਉਣਾ। ਮੈਂ ਬਹੁਤ ਜ਼ਿਆਦਾ ਫਾਸਟ ਫਾਸਟ ਇਸ ਲਈ ਬੋਲਦੀ ਹਾਂ ਕਿਉਂਕਿ ਮੈਂ ਸਮਾਂ ਘਟਾਉਣਾ ਚਾਹੁੰਦੀ ਹਾਂ ਵੀ ਮੇਰਾ ਇਹ ਚੀਜ਼ਾਂ ਦਾ ਸਮਾਂ ਘੱਟ ਹੋਵੇ ਤਾਂ ਕਿ ਕੋਈ ਬੋਰ ਨਾ ਹੋਵੇ। ਮੈਂ ਫਾਸਟ ਫਾਸਟ ਇਹ ਚੀਜ਼ਾਂ ਦੱਸ ਦਿੰਦੀ ਹਾਂ। ਸੋ ਇੱਕ ਮੇਨ ਗੱਲ ਕਰਨੀ ਹੈਗੀ ਕਿ ਤੁਸੀਂ ਸਭ ਨੇ ਸਾਰੀਆਂ ਪ੍ਰੇਅਰ ਡੇਲੀ ਸੁਣਨੀਆਂ, ਹਰ ਇੱਕ ਪ੍ਰੇਅਰ ਦੇ ਵਿੱਚ ਉਸੇ ਹੀ ਵਿਸ਼ੇ ਲਈ ਗੱਲ ਕਰਿਆ ਕਰਾਂਗੇ ਜਿਹੜਾ ਵਿਸ਼ਾ ਆਪਾਂ ਰੱਖਿਆ। 24 ਘੰਟੇ ਵਿੱਚ, 24 ਘੰਟੇ ਤਾਂ ਨਹੀਂ ਬਣਨਗੇ, ਸ਼ਾਇਦ ਘੱਟ ਹੀ ਬਣਨਗੇ। ਸੋ ਸਵੇਰ ਤੋਂ ਲੈ ਕੇ ਸ਼ਾਮ ਦੀ ਪ੍ਰੇਅਰ ਤੱਕ ਇੱਕ ਹੀ ਵਿਸ਼ਾ ਹੋਇਆ ਕਰੂਗਾ ਸਾਰੀਆਂ ਪ੍ਰੇਅਰ ਦਾ, ਇੱਕ ਹੀ ਟੌਪਿਕ ਰੱਖਿਆ ਕਰਾਂਗੇ। ਸਾਰੇ ਦਿਨ 'ਚ ਆਪਾਂ ਉਸੇ ਹੀ ਟੌਪਿਕ ਤੇ ਮਨਨ ਕਰਨਾ ਹੈ। ਵਚਨ ਅਲੱਗ-ਅਲੱਗ ਹੋਣਗੇ, ਇੱਕੋ ਹੀ ਟੌਪਿਕ ਤੇ ਅਸੀਂ ਮਨਨ ਕਰਨਾ ਆ ਵੀ ਅਸੀਂ ਆਹ ਵਿਸ਼ੇ ਤੋਂ ਛੁਟਕਾਰਾ ਪਾਉਣਾ ਹੈ, ਮਤਲਬ ਆਹ ਪ੍ਰੋਬਲਮ ਤੋਂ ਛੁਟਕਾਰਾ ਪਾਉਣਾ। ਤਾਂ ਸਾਰੀਆਂ ਪ੍ਰੇਅਰ 'ਚ ਇੱਕੋ ਵਿਸ਼ੇ ਲਈ ਪ੍ਰੇਅਰ ਹੋਊਗੀ। ਪਿਤਾ, ਪੁੱਤਰ, ਪਵਿੱਤਰ ਆਤਮਾ ਤਿੰਨ ਸੀ। ਮਸੀਹ ਯਿਸੂ 3 ਦਿਨਾਂ ਦੇ ਵਿੱਚ, 3 ਦਿਨ ਕਬਰ 'ਚ ਰਹੇ ਤੇ ਜੀ ਉੱਠੇ ਤਿੰਨਾਂ ਦਿਨਾਂ ਦੇ ਵਿੱਚ ਸੀ ਉਹਨਾਂ ਦਾ ਮਕਸਦ। ਔਰ ਯੂਨਾਹ ਵੀ 3 ਦਿਨ ਮੱਛੀ ਦੇ ਪੇਟ 'ਚ ਰਿਹਾ ਸੀ। ਤਾਂ ਅਸੀਂ ਵੀ ਤਿੰਨੋਂ ਹੀ ਪ੍ਰੇਅਰ ਵਿੱਚ, ਸਵੇਰ, ਦੁਪਹਿਰ ਅਤੇ ਸ਼ਾਮ, ਤਿੰਨ ਪ੍ਰੇਅਰ ਦੇ ਵਿੱਚ ਇੱਕੋ ਪ੍ਰੋਬਲਮ ਨੂੰ ਡਾਂਟਾਂਗੇ ਔਰ ਸ਼ਾਮ ਦੀ ਪ੍ਰੇਅਰ 'ਚ ਅਸੀਂ ਆਪਣਾ ਪ੍ਰਤੀਫਲ ਜ਼ਰੂਰ ਪਾਵਾਂਗੇ। ਸੋ ਲਗਾਤਾਰ ਪ੍ਰਾਰਥਨਾ ਵਿੱਚ ਬਣੇ ਰਹਿਣਾ। ਤਾਂ ਆਓ ਸਭ ਮਿਲ ਕੇ ਖੁਦਾ ਵਿੱਚ ਇੱਕ ਨਵੀਂ ਸ਼ੁਰੂਆਤ ਕਰਦੇ ਹਾਂ। ਔਰ ਉਹ ਵਚਨ ਕੀ ਹੈ? ਕਲਾਮ 'ਚ ਲਿਖਿਆ, ਦੂਸਰਾ ਕੁਰਿੰਥੀਆਂ ਉਹਦੇ 5 ਨੰਬਰ ਅਧਿਆਇ ਦੀ 17 ਤੋਂ ਲੈ ਕੇ 19 ਨੰਬਰ ਆਇਤ ਤੱਕ। ਸੋ ਜੋ ਕੋਈ ਮਸੀਹ ਵਿੱਚ ਹੈ ਤਾਂ ਉਹ ਨਵੀਂ ਸ੍ਰਿਸ਼ਟੀ ਹੈ, ਪੁਰਾਣੀਆਂ ਗੱਲਾਂ ਬੀਤ ਗਈਆਂ, ਵੇਖੋ ਉਹ ਨਵੀਆਂ ਹੋ ਗਈਆਂ ਹਨ। ਪਰ ਸਾਰੀਆਂ ਗੱਲਾਂ ਪਰਮੇਸ਼ਰ ਤੋਂ ਹਨ, ਜਿਸ ਨੇ ਮਸੀਹ ਦੇ ਰਾਹੀਂ ਸਾਨੂੰ ਆਪਣੇ ਨਾਲ ਮਿਲਾ ਲਿਆ ਅਤੇ ਮੇਲ ਮਿਲਾਪ ਦੇ ਸੇਵਕਾਈ ਸਾਨੂੰ ਦਿੱਤੀ। ਅਰਥਾਤ ਪਰਮੇਸ਼ਰ ਮਸੀਹ ਵਿੱਚ ਹੋ ਕੇ ਸੰਸਾਰ ਨੂੰ ਆਪਣੇ ਨਾਲ ਮਿਲਾ ਰਿਹਾ ਸੀ ਅਤੇ ਉਹਨਾਂ ਦੇ ਪਾਪਾਂ ਦਾ ਲੇਖਾ ਨਹੀਂ ਸੀ ਕਰਦਾ, ਅਤੇ ਉਹਨੇ ਮੇਲ ਮਿਲਾਪ ਦਾ ਵਚਨ ਸਾਨੂੰ ਸੌਂਪ ਦਿੱਤਾ। ਹਾਲੇਲੂਇਆ। ਕਲਾਮ ਦੇ ਵਿੱਚ ਲਿਖਿਆ ਹੈ, ਕਹਿੰਦਾ ਜੋ ਕੋਈ ਮਸੀਹ ਵਿੱਚ ਆ, ਹੁਣ ਉਹ ਨਵੀਂ ਸ੍ਰਿਸ਼ਟੀ ਆ। ਹੁਣ ਅਸੀਂ ਸਭ ਮਸੀਹ ਦੇ ਵਿੱਚ ਹੈਗੇ ਆ। ਅਸੀਂ ਕਹਿੰਦੇ ਆ ਨਾ ਇਹ ਗੱਲਾਂ ਕਿ ਅਸੀਂ ਮਸੀਹੀ ਆ, ਅਸੀਂ ਮਸੀਹ ਦੇ ਨਾਮ ਤੇ ਵਿਸ਼ਵਾਸ ਕਰਨ ਵਾਲੇ ਆ, ਅਸੀਂ ਮਸੀਹੀ ਲੋਕ ਆ। ਸੋ ਇਸ ਚੀਜ਼ ਨੂੰ ਅਸੀਂ ਬੜੇ ਕੌਨਫੀਡੈਂਸਲੀ, ਇੱਕ ਕੌਨਫੀਡੈਂਟਲੀ ਕਹਿੰਦੇ ਹੈਗੇ ਆ। ਸਮ ਟਾਈਮ ਮੇਰੀ ਇੰਗਲਿਸ਼ ਸਲਿੱਪ ਹੋ ਜਾਂਦੀ ਆ, ਸੋ ਅਵੋਇਡ।
ਸੋ ਕਲਾਮ 'ਚ ਲਿਖਿਆ ਹੈਗਾ ਕਿ ਜੋ ਮਸੀਹ ਦੇ ਵਿੱਚ ਹੈਗਾ, ਉਹ ਨਵੀਂ ਸ੍ਰਿਸ਼ਟ ਆ। ਹੁਣ ਅਸੀਂ ਇਸ ਚੀਜ਼ ਦਾ ਅੰਗੀਕਾਰ ਤਾਂ ਕਰਦੇ ਹਾਂ, ਅਸੀਂ ਮਸੀਹੀ ਲੋਕ ਆ, ਅਸੀਂ ਕ੍ਰਿਸਚੀਅਨ ਲੋਕ ਆ, ਬਟ ਸਾਡੇ ਵਿੱਚ ਕੀ ਚੀਜ਼ਾਂ ਹੈਗੀਆਂ ਨੇ ਕਿ ਅਸੀਂ ਆਪਣੇ ਪੁਰਾਣੇ ਇਨਸਾਨੀ ਦੇ ਸੁਭਾਅ ਨੂੰ ਹਜੇ ਛੱਡ ਨਹੀਂ ਪਾਏ। ਜਿਹੜਾ ਸਾਡਾ ਪੁਰਾਣਾ ਸੁਭਾਅ ਆ, ਉਹਨੂੰ ਅਸੀਂ ਛੱਡ ਨਹੀਂ ਪਾਏ ਹੈਗੇ। ਸਾਡੇ ਤੋਂ ਕੀ ਹੋ ਜਾਂਦਾ? ਪਾਪ ਹੋ ਜਾਂਦੇ ਆ, ਨਸ਼ਾ ਹੋ ਜਾਂਦਾ ਆ, ਚੁਗਲੀ ਹੋ ਜਾਂਦੀ ਆ, ਨਿੰਦਾ ਹੋ ਜਾਂਦੀ ਆ, ਝੂਠੀ ਗਵਾਹੀ ਵੀ ਅਸੀਂ ਦੇ ਦਿੰਦੇ ਆ। ਇੱਕ ਦੂਜੇ ਨੂੰ ਬਚਾਉਣ ਲਈ ਅਸੀਂ ਕੁਛ ਨਾ ਕੁਛ ਝੂਠ ਬੋਲ ਦਿੰਦੇ ਆ। ਲੁਕਾ ਛੁਪਾ ਕੇ ਤਾਂ ਅਸੀਂ ਬਹੁਤ ਹੀ ਕੰਮ ਕਰਦੇ। ਸੋ ਮੈਨੀ ਥਿੰਗਸ ਹੈਗੀਆਂ ਇੱਥੇ। ਹਰ ਇੱਕ ਨੂੰ ਆਪਾਂ ਕੀ ਵਾਰ-ਵਾਰ ਰੋਜ਼-ਰੋਜ਼ ਕੀ ਬੋਲੀ ਜਾਈਏ, ਸਾਨੂੰ ਸਭ ਨੂੰ ਪਤਾ ਕਿ ਸਾਡੇ ਤੋਂ ਕੀ ਕੀ ਗਲਤੀਆਂ ਹੋ ਜਾਂਦੀਆਂ ਨੇ। ਸੋ ਅਸੀਂ ਖੁਦਾ ਵਿੱਚ ਨਵੀਂ ਸ੍ਰਿਸ਼ਟ ਫੇਰ ਹੋਵਾਂਗੇ ਜੇ ਅਸੀਂ ਉਹਨਾਂ ਸਾਰੇ ਪੁਰਾਣੇ ਸੁਭਾਅ ਨੂੰ ਛੱਡ ਦੇਵਾਂਗੇ। ਹਰ ਰੋਜ਼ ਪੁਰਾਣੇ ਸੁਭਾਅ ਨੂੰ ਅਸੀਂ ਛੱਡਾਂਗੇ। ਹਰ ਰੋਜ਼ ਅਸੀਂ ਐਸਾ ਸੈਂਸਿਟਿਵ ਟੌਪਿਕ ਲਿਆ ਕਰਾਂਗੇ ਜੋ ਹਰ ਇੱਕ ਦੀ ਜ਼ਿੰਦਗੀ ਨਾਲ ਰਿਲੇਟ ਕਰਦਾ ਹੋਊਗਾ ਵੀ ਹਾਂ ਵੀ ਮੇਰੇ 'ਚ ਵੀ ਆਹ ਕਮੀ ਹੈਗੀ ਆ, ਖੁਦਾ ਮੇਰੀ ਇਸ ਕਮੀ ਨੂੰ ਤੂੰ ਕੱਢ ਦੇ। ਸੋ ਉਹਨਾਂ ਤਿੰਨਾਂ ਮਹੀਨਿਆਂ 'ਚ ਆਪਾਂ ਆਪਣੇ ਸੁਭਾਅ ਨੂੰ ਐਸਾ ਬਦਲ ਦੇਣਾ ਆ ਨਾ ਕਿ 1 ਤਰੀਕ ਤੋਂ ਬਾਅਦ ਅਸੀਂ ਖੁਦਾ ਦੇ ਵਿੱਚ ਅਨੋਖੇ, ਨਵੇਂ ਅਤੇ ਇੱਕਦਮ ਸੁਪਰ ਹੋ ਕੇ ਨਿਕਲਾਂਗੇ, ਸੁਪਰ ਬਲੈਸਡ। ਸੋ ਕਲਾਮ ਦੇ ਵਿੱਚ ਲਿਖਿਆ ਹੈ, ਪੁਰਾਣੀਆਂ ਗੱਲਾਂ ਨੂੰ ਛੱਡੋ, ਅਸੀਂ ਨਵੀਂ ਸ੍ਰਿਸ਼ਟ ਆਂ। ਤੋਂ ਅਸੀਂ ਨਵੀਆਂ ਚੀਜ਼ਾਂ ਨੂੰ ਛੱਡਣਾ ਹੈ। ਅਸੀਂ ਖੁਦਾ ਵਿੱਚ ਅੱਜ ਇੱਕ ਵਿਸ਼ਵਾਸ ਦੀ ਪ੍ਰਾਰਥਨਾ ਕਰਨੀ ਹੈ ਨਵੀਂ ਸ਼ੁਰੂਆਤ ਲਈ ਔਰ ਖੁਦਾ ਨੂੰ ਕਹਿਣਾ ਕਿ ਏ ਮੇਰੇ ਪਰਮੇਸ਼ਰ, ਸਾਡਾ ਬਦਲਾਵ ਕਰ, ਸਾਨੂੰ ਬਲੈਸ ਕਰ, ਸਾਡੀ ਮਦਦ ਕਰ, ਅਸੀਂ ਨਵੀਂ ਸ੍ਰਿਸ਼ਟ ਹੋਈਏ ਤੇਰੇ ਵਿੱਚ, ਸਾਡੇ 'ਚ ਨਵੀਆਂ ਗੱਲਾਂ ਹੋਣ, ਅਸੀਂ ਆਪਣੇ ਪੁਰਾਣੇ ਇਨਸਾਨੀ ਦੇ ਸੁਭਾਅ ਨੂੰ ਛੱਡਣ ਵਿੱਚ ਸਫਲ ਹੋ ਜਾਈਏ। ਕਹਿੰਦਾ ਇਹ ਸਾਰੀਆਂ ਗੱਲਾਂ ਪਰਮੇਸ਼ਰ ਤੋਂ ਹੀ ਆ। ਪਰਮੇਸ਼ਰ ਤੋਂ ਕੀ ਹੈਗਾ? ਬਦਲਾਵ। ਖੁਦਾ ਕਹਿੰਦਾ ਰੁਕ ਨਾ, ਖੜਿਆ ਹੋਇਆ ਪਾਣੀ ਵੀ ਮੁਸ਼ਕ ਮਾਰਨ ਲੱਗ ਜਾਂਦਾ। ਇਹ ਗੱਲ ਸਿਆਣੇ ਕਹਿੰਦੇ ਆ ਨਾ, ਇਸ ਲਈ ਚੱਲਦਾ ਚੱਲ। ਪਰ ਚੱਲਣਾ ਅਸੀਂ ਸੰਸਾਰਿਕ ਦੇ ਪਿੱਛੇ ਨਹੀਂ ਹੈਗਾ, ਸੰਸਾਰਿਕ ਸੋਚਾਂ ਵਿਚਾਰਾਂ ਦੇ ਪਿੱਛੇ ਨਹੀਂ। ਚੱਲਣਾ ਅਸੀਂ ਆਪਣੇ ਪਰਮੇਸ਼ਰ ਦੇ ਪਿੱਛੇ ਆ ਅਤੇ ਉਹਦੇ ਪਿੱਛੇ ਚੱਲਦੇ ਚੱਲਦੇ ਅਸੀਂ ਅੱਛੀ ਚਾਲ ਚੱਲਦੇ ਚੱਲਦੇ ਅਸੀਂ ਖੁਦਾ ਦੇ ਨਾਮ ਦੇ ਵਿੱਚ ਵਧਦੇ ਵਧਦੇ ਖੁਦਾ ਦੇ ਨਾਮ ਨੂੰ ਹੋਰ ਵੀ ਬਲੈਸ ਕਰਨਾ, ਖੁਦਾ ਦੇ ਨਾਮ 'ਚ ਹੋਰ ਵੀ ਜ਼ਿਆਦਾ ਬਲੈਸ ਹੋਣਾ ਆ ਕਿ ਲੋਕ ਸਾਨੂੰ ਵੇਖਣ ਅਤੇ ਸਾਡੀ ਜ਼ਿੰਦਗੀ ਤੋਂ ਤਾਰੀਫ ਕਰਨ, ਖੁਸ਼ ਹੋਣ। ਲੋਕ ਸਾਨੂੰ ਆਹ ਨਾ ਕਹਿ ਕੇ ਜਾਣ, ਤੁਸੀਂ ਮਸੀਹ ਹੋ ਕੇ ਕਿੱਡਾ ਕੁ ਕੁਛ ਖੱਟ ਲਿਆ, ਕਿ ਤੁਸੀਂ ਉਹ ਮਤਲਬ ਤੁਹਾਨੂੰ ਮਿਲ ਗਿਆ, ਤੁਸੀਂ ਵੀ ਸਾਡੇ ਵਰਗੇ ਬਿਮਾਰ ਰਹਿੰਦੇ ਆ, ਤੁਸੀਂ ਵੀ ਸਾਡੇ ਵਾਂਗੂ ਚੁਗਲੀ ਨਿੰਦਾ ਕਰਦੇ ਆ, ਤੁਹਾਡੇ ਘਰ 'ਚ ਵੀ ਸਾਡੇ ਵਾਂਗੂ ਲੜਾਈ ਕਲੇਸ਼ ਰਹਿੰਦਾ ਆ, ਤੁਸੀਂ ਮਸੀਹ ਹੋ ਕੇ ਕਿੱਡਾ ਕੁ, ਕਹਿੰਦੇ ਹੁੰਦੇ ਨਾ ਮਾਰ ਮਾਰ ਲਈ। ਪਰ ਅਸੀਂ ਉਹਨਾਂ ਨੂੰ ਦਿਖਾਉਣਾ ਹੈ ਕਿ ਅਸੀਂ ਕੀ ਮਾਰ ਮਾਰੀ ਹੈ, ਅਸੀਂ ਕਿੱਡੀਆਂ ਕਿੱਡੀਆਂ ਮੱਲਾਂ ਮਾਰੀਆਂ ਨੇ ਖੁਦਾ ਦੇ ਵਿੱਚ। ਅਸੀਂ ਆਪਣੇ ਸੁਭਾਅ ਦਾ ਬਦਲਾਵ ਕਰਕੇ ਲੋਕਾਂ ਨੂੰ ਇਸ ਚੀਜ਼ ਨੂੰ ਸਾਬਿਤ ਕਰਨਾ ਆ ਕਿ ਮਸੀਹੀ ਲੋਕ ਤੇ ਦੂਜੇ ਲੋਕਾਂ 'ਚ ਬਹੁਤ ਫਰਕ ਆ। ਸਾਡੇ ਖੁਦਾ ਨੇ ਸਾਨੂੰ ਬਰਕਤ ਦਿੱਤੀ, ਆਸ਼ੀਸ਼ ਦਿੱਤੀ, ਗਲਤ ਸੰਗਤੀ ਤੋਂ ਆਜ਼ਾਦ ਕੀਤਾ ਤੇ ਅਸੀਂ ਵੀ ਉਹਨਾਂ ਚੀਜ਼ਾਂ ਤੋਂ ਆਜ਼ਾਦ ਹੈਗੇ ਆ। ਸੋ ਖੁਦਾ ਨੇ ਸਾਨੂੰ ਆਪਣੇ ਨਾਲ ਮਿਲਾਉਣ ਦੇ ਲਈ ਮੇਲ ਮਿਲਾਪ ਦੀ ਸੇਵਕਾਈ ਦਿੱਤੀ ਆ। ਹਰ ਇੱਕ ਪਰਮੇਸ਼ਰ ਦਾ ਦਾਸ ਮੇਲ ਮਿਲਾਪ ਦੀ ਸੇਵਕਾਈ ਦਿੰਦਾ, ਜਿਹਦੇ ਵਿੱਚ ਮੈਂ ਕਹਾਂਗੀ ਕਿ ਮੈਂ ਵੀ ਇਸ ਵਿਸ਼ੇ ਦੇ ਵਿੱਚ ਬਿਲਕੁਲ ਪੋਜ਼ਿਟਿਵ ਆਪਣੇ ਆਪ 'ਚ, ਕਿਉਂਕਿ ਮੇਰਾ ਮੇਲ ਮਿਲਾਪ ਤੁਹਾਡੇ ਨਾਲ ਇੱਕ ਪਾਸਟਰ ਅਤੇ ਕਲੀਸਿਆ ਵਾਲਾ ਨਹੀਂ ਆ, ਭੈਣਾਂ ਭਾਈਆਂ ਵਾਲਾ ਹੀ ਆ। ਕਿਉਂਕਿ ਮੇਰੇ ਲਈ ਤੁਸੀਂ ਮੇਰੀ ਕਲੀਸਿਆ ਨਹੀਂ, ਪਰ ਮੇਰਾ ਪਰਿਵਾਰ ਹੀ ਹੋ। ਮੈਂ ਆਪਣੇ ਪਰਿਵਾਰ ਦੀ ਤਰ੍ਹਾਂ, ਜਿੰਨੀ ਕਿ ਮੈਂ ਆਪਣੇ ਪਰਿਵਾਰ ਲਈ ਫਿਕਰਮੰਦ ਹੁੰਦੀ, ਉਸ ਤਰ੍ਹਾਂ ਮੈਂ ਤੁਹਾਡੇ ਲਈ ਫਿਕਰਮੰਦ ਹੋ ਕੇ ਅੱਛੇ ਟੌਪਿਕਸ ਲੈ ਕੇ ਆਉਂਦੀ ਹਾਂ ਕਿ ਜਿਹਦੇ ਦੁਆਰਾ ਤੁਹਾਨੂੰ ਆਸ਼ੀਸ਼ ਮਿਲੇ। ਮੈਂ ਅਗਰ ਬੋਲ ਰਹੀ ਹਾਂ ਨਾ, ਆਪਣੀ ਐਨਰਜੀ ਲਾ ਰਹੀ ਹਾਂ, ਅਗਰ ਮੇਰਾ ਬੋਲਦੀ ਦਾ ਸੰਗ ਸੁੱਕਦਾ ਔਰ ਮੈਂ ਸੈਕਰੀਫਾਈਸ ਕਰ ਰਹੀ ਹਾਂ, ਤਾਂ ਐਟਲੀਸਟ ਤੁਹਾਨੂੰ ਉਸ ਚੀਜ਼ ਦਾ ਕੋਈ ਬੈਨੀਫਿਟ ਤਾਂ ਹੋਵੇ, ਮੇਰੇ ਬੋਲੇ ਦਾ ਫਾਇਦਾ ਹੈ। ਸੋ ਇਹ ਮੇਲ ਮਿਲਾਪ ਹਰ ਇੱਕ ਨੂੰ ਖੁਦਾ ਨੇ ਦਿੱਤਾ, ਹਰ ਇੱਕ ਪਾਸਟਰ ਨੂੰ, ਕਿ ਜਾਓ ਅਤੇ ਲੋਕਾਂ ਨਾਲ ਮੇਲ ਮਿਲਾਪ ਕਰੋ। ਹੁਣ ਤੁਹਾਡੇ ਵਿੱਚੋਂ ਐਸੇ ਬਹੁਤ ਸਾਰੇ ਨੇ ਜੋ ਮੈਨੂੰ ਬਾਈ ਫੇਸ ਨਹੀਂ ਮਿਲੇ, ਜਿਨ੍ਹਾਂ ਦੇ ਨਾਲ ਮੈਂ ਆਹਮੋ ਸਾਹਮਣੇ ਨਹੀਂ ਮਿਲੀ। ਐਸੇ ਬਹੁਤ ਸਾਰੇ ਹੋਣਗੇ ਜਿਨ੍ਹਾਂ ਨੇ ਮੈਨੂੰ ਐਕਚੁਅਲ ਦੇ ਵਿੱਚ ਨਹੀਂ ਦੇਖਿਆ, ਮਤਲਬ ਆਪਾਂ ਇੱਕ ਘਰ 'ਚ ਇੱਕ ਜਗ੍ਹਾ ਆਹਮਣੇ ਸਾਹਮਣੇ ਬੈਠ ਕੇ ਗੱਲ ਨਹੀਂ ਕੀਤੀ, ਪਰ ਫਿਰ ਵੀ ਅਸੀਂ ਦੁਨੀਆ ਦੇ ਕਿਸ ਕਿਸ ਕੋਨੇ ਤੋਂ, ਤੁਸੀਂ ਇਮੈਜਿਨ ਨਹੀਂ ਕਰੋਗੇ, ਇੰਟਰਨੈਸ਼ਨਲ ਜਿਵੇਂ ਮੰਨ ਲਓ ਆਪਣੇ ਇੰਡੀਆ ਤੋਂ ਬਾਅਦ 50 ਫੋਰਨਰ ਕੰਟਰੀਜ਼ ਨੇ ਜਿਨ੍ਹਾਂ ਤੋਂ ਮੈਨੂੰ ਫੋਨ ਆਉਂਦੇ ਨੇ। 50 ਇੰਡੀਆ, ਸੌਰੀ, ਇੰਡੀਆ ਤੋਂ ਬਿਨਾਂ 200 ਦੇਸ਼ ਨੇ ਸੰਸਾਰ ਵਿੱਚ, 200 ਦੇਸ਼ ਨੇ, ਪਰ 200 ਦੇਸ਼ਾਂ ਦੇ ਵਿੱਚੋਂ 50 ਦੇਸ਼ਾਂ ਦੇ ਲੋਕ ਮੇਰੇ ਨਾਲ ਜੁੜੇ ਹੋਏ ਨੇ। ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਆ। America, Canada, Australia, New Zealand, Italy, France, Spain, Japan ਅਤੇ ਛੋਟੀਆਂ ਮੋਟੀਆਂ, ਵੱਡੀਆਂ ਛੋਟੀਆਂ ਹਰ ਕੰਟਰੀ ਤੋਂ ਲੋਕ, ਯੂਕੇ ਤੋਂ ਜੁੜੇ ਹੋਏ ਨੇ ਮੇਰੇ ਨਾਲ। ਹਰ ਕੰਟਰੀ ਤੋਂ ਮੈਨੂੰ ਕਾਲਸ ਆਉਂਦੀਆਂ ਨੇ ਔਰ ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਜਿੱਥੇ ਮੈਂ ਨਹੀਂ ਪਹੁੰਚ ਸਕੀ, ਖੁਦਾ ਨੇ ਮੇਰੀ ਆਵਾਜ਼ ਉੱਥੇ ਪਹੁੰਚਾਈ ਹੈ। ਸੋ ਇਹ ਆਪਣਾ ਇੱਕ ਪਰਿਵਾਰਿਕ ਰਿਸ਼ਤਾ ਹੀ ਤਾਂ ਹੈ ਨਾ, ਕਿ ਅਸੀਂ ਇੱਕ ਅੱਛੀ ਮੇਲ ਮਿਲਾਪ ਵਿੱਚ ਜੁੜੇ ਹੋਏ ਹਾਂ ਕਿ ਖੁਦਾ ਨੇ ਸਾਨੂੰ ਅੱਛਾ ਮਿਲਵਰਤਨ ਅਤੇ ਅੱਛੇ ਲੋਕਾਂ ਨਾਲ ਸਾਡਾ ਮੇਲ ਮਿਲਾਪ ਕਰਵਾਇਆ ਆ। ਸੋ ਅਸੀਂ ਮੇਲ ਮਿਲਾਪ ਦੀ ਸੇਵਕਾਈ 'ਚ ਬਣੇ ਰਹਿਣਾ ਹੈ, ਆਪਸ ਵਿੱਚ ਭਾਈਚਾਰੇ ਦਾ ਪ੍ਰੇਮ ਰੱਖਣਾ ਹੈ। ਨੋ ਡਾਊਟ ਜਿੱਥੇ ਮੈਂ ਗਲਤੀ ਕਰ ਰਹੀ ਹਾਂ, ਤੁਸੀਂ ਮੈਨੂੰ ਦੱਸੋ। ਜਿੱਥੇ ਮੈਨੂੰ ਕੋਈ ਪ੍ਰੋਬਲਮ ਆ, ਮੈਂ ਤੁਹਾਨੂੰ ਦੱਸੂੰਗੀ ਕਿ ਮੇਰੇ ਲਈ ਇਸ ਵਿਸ਼ੇ ਲਈ ਪ੍ਰੇਅਰ ਕਰੋ, ਕਿਉਂਕਿ ਮੈਨੂੰ ਵੀ ਜ਼ਰੂਰਤ ਆ। ਸੋ ਜਿੱਥੇ ਤੁਹਾਨੂੰ ਕੋਈ ਤਕਲੀਫ ਆ ਰਹੀ ਹੈ, ਤੁਹਾਨੂੰ ਫਰੀਡਮ ਆ, ਹੁਣ ਕੋਈ ਰੋਕ ਟੋਕ ਨਹੀਂ ਹੈਗੀ। ਖੁੱਲ੍ਹੇ ਕਮੈਂਟ ਕਰੋ, ਆਪਣਾ ਨਾਮ, ਆਪਣੀ ਪ੍ਰੋਬਲਮ ਸ਼ਰੇਆਮ ਖੁੱਲ੍ਹਾ ਲਿਖੋ। ਸਵੇਰ, ਸ਼ਾਮ, ਦੁਪਹਿਰ ਜਿੰਨੀਆਂ ਵੀ ਪ੍ਰਾਰਥਨਾਵਾਂ ਆਉਂਦੀਆਂ, ਹਰ ਪ੍ਰਾਰਥਨਾ 'ਚ ਆਪਣਾ ਨਾਮ, ਆਪਣੀ ਪ੍ਰੋਬਲਮ ਲਿਖਦੇ ਜਾਓ ਤੁਸੀਂ। ਖੁਦਾ ਦੀ ਅਗਵਾਈ ਦੇ ਨਾਲ ਜਿਸ ਦਿਨ ਤੁਹਾਡੀ ਵਾਰੀ ਆਏਗੀ, ਤੁਹਾਡੇ ਲਈ ਪ੍ਰੇਅਰ ਜ਼ਰੂਰ ਕੀਤੀ ਜਾਊਗੀ। ਵੈਸੇ ਤਾਂ ਬਹੁਤ ਜਲਦੀ ਹੀ ਵਾਰੀ ਆ ਜਾਊਗੀ, ਕਿਉਂਕਿ ਕਮੈਂਟ ਕਰਨ ਵਾਲੇ ਥੋੜ੍ਹੇ ਹੀ ਆ। ਬਹੁਤ ਸਾਰੇ ਭੈਣਾਂ ਭਾਈਆਂ ਨੇ ਕੱਲ੍ਹ ਆਹੀ ਮੈਨੂੰ ਫੋਨ ਕਰਕੇ ਕਿਹਾ ਗਾ ਕਿ ਸਾਨੂੰ ਲਿਖਣਾ ਨਹੀਂ ਆਉਂਦਾ। ਸੋ ਜਿੰਨੇ ਵੀ ਕਮੈਂਟ ਕਰਨਗੇ, ਜਲਦੀ ਵਾਰੀ ਆ ਜਾਇਆ ਕਰੇਗੀ ਤੁਹਾਡੀ। ਆਪਣੀ ਪ੍ਰੋਬਲਮਸ ਨੂੰ ਹਰ ਇੱਕ ਨੂੰ ਲਿਖੋ, ਇੱਕ ਇੱਕ ਕਰਕੇ ਹਰ ਇੱਕ ਚੀਜ਼ ਤੋਂ ਅਸੀਂ ਫਤਿਹ ਪਾਵਾਂਗੇ, ਖੁਦਾ 'ਚ ਮੇਲ ਮਿਲਾਪ ਨੂੰ ਵਧਾਵਾਂਗੇ। ਸੋ ਆਖਰੀ ਆਇਤ ਸਾਨੂੰ ਕਹਿੰਦੀ ਹੈ, ਅਰਥਾਤ ਪਰਮੇਸ਼ਰ ਮਸੀਹ ਵਿੱਚ ਹੋ ਕੇ ਸੰਸਾਰ ਨੂੰ ਆਪਣੇ ਨਾਲ ਮਿਲਾ ਰਿਹਾ ਆ। ਹੁਣ ਮਸੀਹ ਯਿਸੂ ਇੱਕ ਐਸੀ ਕੜੀ ਆ ਜਿਹਦੇ ਦੁਆਰਾ ਅਸੀਂ ਪਿਤਾ ਪਰਮੇਸ਼ਰ ਨਾਲ ਜੁੜੇ ਹੋਏ ਹਾਂ। ਮੰਗ ਅਸੀਂ ਪਿਤਾ ਪਰਮੇਸ਼ਰ ਤੋਂ ਰਹੇ ਹਾਂ, ਪਰ ਮੰਗ ਮਸੀਹ ਯਿਸੂ ਦੇ ਥਰੂ ਰਹੇ ਹਾਂ। ਅਸੀਂ ਉਹਨੂੰ ਸਿਫਾਰਿਸ਼ ਪਾ ਰਹੇ ਹਾਂ ਕਿ ਮਸੀਹ ਯਿਸੂ, ਸਾਨੂੰ ਪਿਤਾ ਪਰਮੇਸ਼ਰ ਤੋਂ ਡਰ ਵੀ ਲੱਗਦਾ ਹੈਗਾ, ਉਹ ਥੋੜ੍ਹੇ ਕ੍ਰੋਧਵਾਨ ਹੈਗੇ ਨੇ, ਪਰ ਤੁਸੀਂ ਬੜੇ ਕੂਲ ਹੈਗੇ ਆ, ਬੜੇ ਸ਼ਾਂਤ ਅਤੇ ਨਰਮਾਈ ਵਾਲੇ, ਪ੍ਰੇਮ ਅਤੇ ਦਇਆ ਵਾਲੇ ਆ। ਸੋ ਅਸੀਂ ਤੁਹਾਡੀ ਸਿਫਾਰਿਸ਼ ਕਰਦੇ ਹਾਂ, ਪਿਤਾ ਪਰਮੇਸ਼ਰ ਤੋਂ ਸਾਨੂੰ ਇਸ ਚੀਜ਼ ਨੂੰ ਲੈ ਕੇ ਦਿਓ। ਜਿਸ ਤਰ੍ਹਾਂ ਸਾਡੇ ਘਰਾਂ 'ਚ ਹੁੰਦਾ ਨਾ ਕਿ ਫਾਦਰ ਹੁੰਦੇ ਜਿਹੜੇ ਥੋੜ੍ਹੇ ਸਖਤ ਹੁੰਦੇ ਆ ਔਰ ਮੰਮੀਆਂ ਨਾਲ ਸਾਡੀ ਅੱਛੀ ਬੌਂਡਿੰਗ ਹੁੰਦੀ ਆ, ਔਰ ਜਦੋਂ ਅਸੀਂ ਕਿਤੇ ਆਉਣਾ ਜਾਣਾ ਹੁੰਦਾ ਆ ਜਾਂ ਸਾਨੂੰ ਕਿਤੋਂ ਪੈਸੇ ਚਾਹੀਦੇ, ਅਸੀਂ ਮੰਮੀ ਨੂੰ ਸਿਫਾਰਿਸ਼ ਪਾਉਂਦੇ ਹਾਂ ਕਿ ਤੁਸੀਂ ਡੈਡੀ ਨੂੰ ਪੁੱਛ ਕੇ ਦਿਓ ਸਾਨੂੰ, ਅਸੀਂ ਉੱਥੇ ਜਾਣਾ ਆ, ਸਾਨੂੰ ਪੈਸੇ ਚਾਹੀਦੇ, ਸਾਨੂੰ ਡੈਡੀ ਤੋਂ ਲੈ ਕੇ ਦਿਓ। ਸੋ ਉਸ ਤਰ੍ਹਾਂ ਮਸੀਹ ਯਿਸੂ ਜਿਹੜਾ ਹੈ, ਉਹ ਸਾਡੇ ਲਈ ਇੱਕ ਐਸੀ ਕੜੀ ਆ ਜਿਹਦੇ ਨਾਲ ਅਸੀਂ ਮਿਲ ਕੇ ਪਿਤਾ ਪਰਮੇਸ਼ਰ ਤੋਂ ਜੋ ਚਾਹੇ ਉਹਨੂੰ ਹਾਸਿਲ ਕਰ ਸਕਦੇ ਹਾਂ। ਸੋ ਮਸੀਹ ਯਿਸੂ ਸਾਨੂੰ ਖੁਦਾ ਦੇ ਨਾਲ ਜੋੜਦਾ ਤਾਂ ਹੈ ਹੀ, ਪਰ ਉਸਨੇ ਸਾਡੇ ਪਾਪਾਂ ਦਾ, ਕਲਾਮ 'ਚ ਲਿਖਿਆ, ਦੁਬਾਰਾ ਤੋਂ ਪੜ੍ਹਦੇ ਹਾਂ, ਅਰਥਾਤ ਪਰਮੇਸ਼ਰ ਮਸੀਹ ਵਿੱਚ ਹੋ ਕੇ ਸੰਸਾਰ ਨੂੰ ਆਪਣੇ ਨਾਲ ਮਿਲਾ ਰਿਹਾ ਸੀ ਅਤੇ ਉਹਨਾਂ ਦੇ ਪਾਪਾਂ ਦਾ ਲੇਖਾ ਨਹੀਂ ਸੀ ਕਰਦਾ, ਅਤੇ ਉਸ ਨੇ ਮੇਲ ਮਿਲਾਪ ਦਾ ਵਚਨ ਸਾਨੂੰ ਸੌਂਪਿਆ। ਹਾਂ, ਮਸੀਹ ਯਿਸੂ ਨੂੰ ਸਾਡੇ ਨਾਲ ਲਈ ਭੇਜਿਆ ਗਿਆ ਅਤੇ ਜਿੰਨੇ ਉਸ ਵੇਲੇ ਦੇ ਲੋਕ ਸੀ, ਉਹਨਾਂ ਦੇ ਸਭ ਦੇ ਪਾਪ ਕੀ ਯਿਸੂ ਨੇ ਉਠਾ ਕੇ ਉਹਨਾਂ ਨੂੰ ਮਾਫ ਕਰ ਦਿੱਤਾ। ਸੋ ਉਸ ਵੇਲੇ ਖੁਦਾ ਮਸੀਹ ਯਿਸੂ ਦੇ ਵਸੀਲੇ ਸਾਡੇ ਪਾਪਾਂ ਦਾ ਲੇਖਾ ਨਹੀਂ ਕਰਦਾ। ਅੱਜ ਵੀ ਹੈ, ਜਦ ਤੱਕ ਅਸੀਂ ਜਿਉਂਦੇ ਹਾਂ, ਸਾਡੇ ਪਾਪਾਂ ਦਾ ਲੇਖਾ ਨਹੀਂ ਹੋਏਗਾ, ਮਾਫ ਹੋ ਜਾਣਗੇ। ਮਤਲਬ ਸਾਡੇ ਕੋਲ ਇੱਕ ਮੌਕਾ ਹੈ ਅਗਰ ਅਸੀਂ ਖੁਦਾ ਵਿੱਚ ਇੱਕ ਨਵੀਂ ਸ਼ੁਰੂਆਤ ਕਰੀਏ। ਸੋ ਅੱਜ ਦਾ ਵਚਨ ਸਾਨੂੰ ਇਹੀ ਦੱਸਦਾ ਕਿ ਮਸੀਹ ਯਿਸੂ ਜਿਹੜਾ ਉਹ ਖੁਦਾ ਦੇ ਨਾਲ ਸਾਨੂੰ ਮਿਲਾਉਂਦਾ ਆ, ਸਾਡੇ ਪਾਪਾਂ ਤੋਂ ਮਾਫੀ ਕਰਨ ਦੇ ਲਈ ਖੁਦਾ ਦੇ ਹਜ਼ੂਰ ਸਾਡੇ ਕੋਲ ਦੁਹਾਈ ਦਿੰਦਾ ਆ, ਮਤਲਬ ਪਰਮੇਸ਼ਰ ਕੋਲੇ ਦੁਹਾਈ ਦਿੰਦਾ, ਸਾਡੀਆਂ ਪ੍ਰਾਰਥਨਾਵਾਂ ਨੂੰ ਲੈ ਕੇ ਜਾਂਦਾ। ਸੋ ਸਾਡਾ ਫਰਜ਼ ਕੀ ਆ ਕਿ ਜੋ ਅਸੀਂ ਮਸੀਹ ਯਿਸੂ ਦੇ ਵਿੱਚ ਹੈਗੇ ਆ, ਅਸੀਂ ਸਭ ਇੱਕ ਨਵੀਂ ਸ੍ਰਿਸ਼ਟੀ ਆ। ਸੋ ਅਸੀਂ ਪੁਰਾਣੀਆਂ ਆਦਤਾਂ ਨੂੰ, ਪੁਰਾਣੇ ਸੁਭਾਅ ਨੂੰ, ਉਹਨਾਂ ਸਾਰੀਆਂ ਬੁਰੀਆਂ ਚੀਜ਼ਾਂ ਨੂੰ ਜਿਹੜੀਆਂ ਸਾਡੀ ਜ਼ਿੰਦਗੀ 'ਚ ਘਰ ਕਰਕੇ ਬੈਠੀਆਂ ਨੇ ਨਾ, ਉਹਦੇ ਵਿੱਚੋਂ ਨਿਕਲਣਾ ਆ। ਅਸੀਂ ਉਹਨਾਂ ਸਾਰੀਆਂ ਚੀਜ਼ਾਂ ਤੇ ਫਤਿਹ ਪਾਉਣੀ ਹੈ। ਅਸੀਂ ਉੱਤੇ ਜਿੱਤ ਪਾ ਕੇ ਅਸੀਂ ਖੁਦਾ ਵਿੱਚ ਨਵੇਂ ਹੋਣਾ ਆ। ਜਿਸ ਦਿਨ ਨਵਾਂ ਸਾਲ ਹੋਏਗਾ, ਅਸੀਂ ਆਪਣੇ ਅੰਦਰ ਇੱਕ ਅੱਛੀ ਪੋਜ਼ਿਟਿਵਿਟੀ ਨੂੰ ਲੈ ਕੇ ਅਸੀਂ ਨਵਾਂ ਫੀਲ ਕਰੀਏ, ਸਾਡੇ ਅੰਦਰੋਂ ਪੁਰਾਣੀ ਇਨਸਾਨੀਅਤ ਨਿਕਲ ਜਾਵੇ। ਤਾਂ ਅਸੀਂ 3 ਮਹੀਨਿਆਂ 'ਚ ਆਪਣੇ ਆਪ ਨੂੰ ਧੋ ਕੇ, ਵਾਸ਼ ਕਰਕੇ, ਇੱਕਦਮ ਬਲੈਸ ਕਰਕੇ, ਆਤਮਾ ਦੇ ਵਿੱਚ ਭਰਪੂਰ ਕਰਕੇ ਖੁਦਾ 'ਚ ਹੋਣਾ, ਤਾਂ ਕਿ ਆਉਣ ਵਾਲਾ ਸਾਲ ਸਾਡਾ ਪ੍ਰਾਰਥਨਾ ਕਰਵਾਉਣ ਵਾਲਾ ਨਾ ਹੋਵੇ, ਪਰ ਬਹੁਤਿਆਂ ਦੇ ਉੱਤੇ ਪ੍ਰਾਰਥਨਾ ਕਰਨ ਵਾਲਾ ਹੋ ਜਾਵੇ। ਹਾਲੇਲੂਇਆ। ਸੋ ਇੱਕ ਨਵੀਂ ਸ੍ਰਿਸ਼ਟੀ ਦੀ ਨਵੀਂ ਸ਼ੁਰੂਆਤ ਦੇ ਲਈ ਆਓ ਸਭ ਮਿਲ ਕੇ ਪਿਤਾ ਪਰਮੇਸ਼ਰ ਦੇ ਹਜ਼ੂਰ ਮਸੀਹ ਯਿਸੂ ਦੇ ਵਸੀਲੇ ਆਪਣੀਆਂ ਸਾਰੀਆਂ ਦੁਆ ਪ੍ਰਾਰਥਨਾ ਨੂੰ ਸੌਂਪਦੇ ਹਾਂ। ਸਭ ਮਿਲ ਕੇ ਖੁਦਾ ਦੇ ਹਜ਼ੂਰ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਪਿਆਰੇ ਪਰਮੇਸ਼ਰ ਖੁਦਾ, ਤੁਹਾਡੀ ਪਾਕ ਪਵਿੱਤਰ ਹਜ਼ੂਰੀ ਅੱਗੇ ਝੁਕਦੇ ਖੁਦਾਵੰਦ, ਤੁਹਾਡੇ ਨਾਮ ਨੂੰ ਮਹਿਮਾ ਔਰ ਵਡਿਆਈ ਦਿੰਦੇ ਪ੍ਰਭੂ ਜੀ। ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਤੁਹਾਡਾ ਸ਼ੁਕਰ, ਤੁਹਾਡਾ ਧੰਨਵਾਦ ਕਰਦੇ ਪਿਆਰੇ ਖੁਦਾਵੰਦ। ਰਾਤ ਭਰ ਤੁਸੀਂ ਸਾਨੂੰ ਸੰਭਾਲਿਆ ਖੁਦਾ ਔਰ ਸਾਨੂੰ ਅੱਜ ਦੀ ਨਵੀਂ ਸਵੇਰ, ਨਵਾਂ ਮੌਕਾ ਦਿੱਤਾ ਖੁਦਾ ਕਿ ਅਸੀਂ ਫਿਰ ਤੋਂ ਨਵੀਂ ਇਨਸਾਨੀਅਤ ਅਤੇ ਨਵੀਂ ਸ੍ਰਿਸ਼ਟੀ ਵਿੱਚ ਨਵੇਂ ਹੋ ਜਾਈਏ ਪ੍ਰਭੂ ਜੀ। ਅੱਜ ਜਿੰਨੇ ਵੀ ਭੈਣ ਭਾਈ ਤੁਹਾਡੇ ਹਜ਼ੂਰ ਨੇ ਖੁਦਾ, ਜਿਨ੍ਹਾਂ ਵਿੱਚ ਵੀ ਪੁਰਾਣੀ ਇਨਸਾਨੀਅਤ ਦਾ ਸੁਭਾਅ ਤੇ ਆਦਤਾਂ ਨੇ, ਬੁਰੀਆਂ ਆਦਤਾਂ ਨੇ ਖੁਦਾਵੰਦ, ਅਸੀਂ ਸਭ ਦੇ ਸਭ ਮਸੀਹ ਯਿਸੂ 'ਚ ਨਵੇਂ ਹੋ ਜਾਈਏ ਪਿਆਰੇ ਖੁਦਾਵੰਦ। ਨਵੀਂ ਇਨਸਾਨੀਅਤ ਦੀ ਸ਼ੁਰੂਆਤ ਕਰਨ ਸਾਡੀ ਮਦਦ ਕਰੋ ਖੁਦਾ। ਹਰ ਰੋਜ਼ ਸਾਡੇ ਵਿੱਚੋਂ ਹਰ ਇੱਕ ਬਦੀ, ਹਰ ਬੁਰਾਈ ਨੂੰ ਤੁਸੀਂ ਕੱਢ ਕੇ ਖੁਦਾਵੰਦ ਸਾਨੂੰ ਸ਼ੁੱਧ ਕਰੋ, ਸਾਡੇ ਵਿਵੇਕ ਨੂੰ ਪਵਿੱਤਰ ਕਰੋ ਪਿਆਰੇ ਖੁਦਾ। ਸਾਡੀ ਮਦਦ, ਸਹਾਇਤਾ ਔਰ ਅਗਵਾਈ ਕਰਨਾ ਪਿਆਰੇ ਪਰਮੇਸ਼ਰ। ਤੁਹਾਡਾ ਸਵਰਗਦੂਤ ਸਾਡੇ ਕੋਲੇ ਆਵੇ ਪਿਤਾ ਔਰ ਸਾਨੂੰ ਬਲੈਸ ਕਰੇ। ਪਵਿੱਤਰ ਆਤਮਾ ਉਤਰੇ ਖੁਦਾ ਔਰ ਸਾਨੂੰ ਪਵਿੱਤਰ ਕਰੇ ਖੁਦਾ। ਸਾਡੀ ਮਦਦ ਕਰਨਾ ਪਿਆਰੇ ਪਰਮੇਸ਼ਰ ਕਿ ਅਸੀਂ ਰੋਜ਼ ਦਿਹਾੜੇ, ਹਰ ਰੋਜ਼ ਅਤੇ ਦਿਨ ਦੇ ਹਰ ਇੱਕ ਪਹਿਰ ਤੁਹਾਡੇ ਹਜ਼ੂਰ ਧੰਨਵਾਦ ਦੀਆਂ ਉੱਤਮ ਭੇਟਾਂ ਲੈ ਕੇ ਆਈਏ। ਸਾਡਾ ਸਭ ਦਾ ਪੁਕਾਰਨਾ ਤੁਹਾਡੀ ਪਵਿੱਤਰ ਹਜ਼ੂਰੀ 'ਚ ਕਬੂਲ ਕੀਤਾ ਜਾਵੇ ਖੁਦਾ। ਅਸੀਂ ਸਭ ਦੇ ਸਭ ਤੁਹਾਡੀ ਰਾਜ, ਤੁਹਾਡੀ ਮਹਿਮਾ ਲਈ ਚੁਣੇ ਜਾਈਏ ਖੁਦਾਵੰਦ। ਤੁਸੀਂ ਆਪਣੇ ਦੂਤਾਂ ਦੇ ਵਸੀਲੇ ਸਾਨੂੰ ਬਲੈਸ ਕਰਨਾ, ਆਸ਼ੀਸ਼ਿਤ ਕਰਨਾ, ਬਰਕਤ ਦੇਣਾ, ਕਿਰਪਾ ਕਰਨਾ ਪਿਆਰੇ ਪ੍ਰਭੂ ਜੀ। ਤੁਸੀਂ ਆਪਣੇ ਆਤਮਿਕ ਦੂਤਾਂ ਨੂੰ ਸਾਡੀ ਹਿਫਾਜ਼ਤ ਲਈ ਭੇਜਣਾ ਖੁਦਾ। ਅਸੀਂ ਸਭ ਦੇ ਸਭ ਤੁਹਾਡੇ ਰਾਜ, ਤੁਹਾਡੀ ਮਹਿਮਾ ਲਈ ਇਸਤੇਮਾਲ ਹੋਈਏ। ਮਸੀਹ ਯਿਸੂ ਦੇ ਤਰ੍ਹਾਂ ਅਸੀਂ ਵੀ ਨਵੇਂ ਸੁਭਾਅ ਨੂੰ ਪਹਿਨੀਏ ਖੁਦਾਵੰਦ। ਸਾਡਾ ਸੁਭਾਅ ਮਸੀਹ ਯਿਸੂ ਜਿਹਾ ਹੋ ਜਾਵੇ ਖੁਦਾ।
ਅਸੀਂ ਸੰਸਾਰ ਦੇ ਪਾਪਾਂ ਤੋਂ ਬਚੇ ਰਹੀਏ, ਪਰ ਬਹੁਤਿਆਂ ਦੇ ਪਾਪ ਮਾਫ ਕਰਨ ਵਾਲੇ ਹੋ ਜਾਈਏ। ਅਸੀਂ ਸੰਸਾਰਿਕ ਰੋਗਾਂ ਬਿਮਾਰੀਆਂ ਤੋਂ ਬਚੇ ਰਹੀਏ, ਪਰ ਬਹੁਤਿਆਂ ਦੇ ਰੋਗਾਂ ਨੂੰ ਠੀਕ ਕਰਨ ਵਾਲੇ ਹੋਈਏ। ਪ੍ਰਭੂ ਜੀ, ਬੇਸ਼ੱਕ ਸਾਡੇ ਦੁਸ਼ਮਣ, ਸਾਡੇ ਵੈਰੀ ਸਾਡੇ ਖਿਲਾਫ ਕੁਝ ਵੀ ਕਿਉਂ ਨਾ ਬੋਲਣ ਖੁਦਾ, ਪਰ ਅਸੀਂ ਪਰਮੇਸ਼ਰ ਮਸੀਹ ਯਿਸੂ ਦੇ ਵਿੱਚ ਆਪਣੀ ਜ਼ੁਬਾਨਾਂ ਦੇ ਉੱਤੇ ਪਿਤਾ ਪਰਮੇਸ਼ਰ ਕੰਟਰੋਲ ਕਰੀਏ ਔਰ ਬਦੀ ਦੇ ਸ਼ਬਦਾਂ ਤੋਂ ਬਚੇ ਰਹੀਏ, ਹਰ ਇੱਕ ਵੈਰ ਤੋਂ ਬਚੀਏ, ਪਰ ਹਰ ਇੱਕ ਦੁਸ਼ਮਣ ਲਈ ਦੁਆ ਕਰਨ ਵਾਲੇ ਹੋਈਏ ਖੁਦਾ। ਜੈਸਾ ਸੁਭਾਅ ਤੁਹਾਡਾ ਸੀ ਖੁਦਾ, ਅਸੀਂ ਉਹ ਸਾਰੇ ਹੀ ਕੰਮ ਕਰੀਏ ਪਿਤਾ ਪਰਮੇਸ਼ਰ। ਤੁਹਾਡੀ ਕਿਰਪਾ, ਦਇਆ, ਭਲਾਈ ਭਰਪੂਰੀ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਸਭ ਦੇ ਨਾਲ ਹੋਵੇ ਖੁਦਾਵੰਦ। ਤੁਹਾਡਾ ਪਵਿੱਤਰ ਆਤਮਾ ਸਾਨੂੰ ਬਰਕਤ ਔਰ ਆਸ਼ੀਸ਼ ਦੇਵੇ। ਆਪਣੀ ਕਿਰਪਾ ਨੂੰ, ਦਇਆ ਨੂੰ ਸਦਾ ਤੋਂ ਲੈ ਕੇ ਸਦਾ ਤੱਕ ਸਾਡੇ ਸਭ ਦੇ ਉੱਤੇ ਭੇਜਣਾ ਖੁਦਾ। ਜਿੰਨੇ ਵੀ ਭੈਣ ਭਾਈ ਤੁਹਾਡੇ ਨਾਮ ਦੇ ਵਿੱਚ, ਤੁਹਾਡੇ ਰਾਜ ਵਿੱਚ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਹਰ ਇੱਕ ਦੀ ਕੋਸ਼ਿਸ਼ ਨੂੰ ਤੁਸੀਂ ਸਫਲ ਕਰਨਾ ਪਿਆਰੇ ਪਰਮੇਸ਼ਰ। ਹਰ ਇੱਕ ਦੇ ਮੂੰਹ ਚੋਂ ਨਿਕਲੇ ਹਰ ਇੱਕ ਸ਼ਬਦ ਨੂੰ ਤੁਸੀਂ ਕਬੂਲ ਕਰਨਾ। ਹਰ ਜ਼ੁਬਾਨ ਪਿਤਾ ਜੋ ਤੁਹਾਡੇ ਹਜ਼ੂਰ ਖੋਲੀ ਜਾਵੇ ਖੁਦਾਵੰਦ, ਉਹ ਜ਼ੁਬਾਨ ਪਿਤਾ ਪਰਮੇਸ਼ਰ ਯੀਸ਼ੂ ਦੇ ਨਾਮ ਦੇ ਵਿੱਚ ਬਰਕਤ ਵਾਲੀ ਹੋ ਜਾਵੇ। ਨਵੇਂ ਸ਼ਬਦ, ਨਵੀਂ ਆਤਮਾ ਦੇ ਨਾਲ ਬਲੈਸ ਕਰਨਾ, ਨਵੇਂ ਸੁਭਾਅ ਤੇ ਨਵੀਂ ਇਨਸਾਨੀਅਤ ਲਈ ਸਾਨੂੰ ਸਭ ਨੂੰ ਤਿਆਰ ਕਰਨਾ ਖੁਦਾਵੰਦ। ਅਸੀਂ ਸਭ ਹੀ ਤੁਹਾਡੇ ਰਾਜ, ਤੁਹਾਡੀ ਮਹਿਮਾ 'ਚ ਵਧਦੇ ਔਰ ਤਰੱਕੀ ਕਰਦੇ ਜਾਈਏ। ਅੱਜ ਜਿੰਨੇ ਵੀ ਭੈਣ ਭਾਈ ਨਵੀਂ ਇਨਸਾਨੀਅਤ ਵਿੱਚ ਨਵਾਂ ਹੋਣ ਦੇ ਲਈ ਫਾਸਟਿੰਗ ਕਰ ਰਹੇ ਨੇ ਖੁਦਾਵੰਦ, ਅੱਜ ਦੀ ਸਾਡੀ ਫਾਸਟਿੰਗ ਦਾ ਵਿਸ਼ਾ ਹੈ ਖੁਦਾ, ਅਸੀਂ ਸਭ ਹੀ ਤੁਹਾਡੇ ਵਿੱਚ ਨਵੀਂ ਇਨਸਾਨੀਅਤ 'ਚ, ਨਵੇਂ ਸੁਭਾਅ ਵਿੱਚ, ਨਵੇਂ ਚਾਲ ਚੱਲਣ ਵਿੱਚ ਨਵੇਂ ਹੋਣਾ ਚਾਹੁੰਦੇ ਆ ਖੁਦਾ। ਅਸੀਂ ਅੱਜ ਆਪਣੇ ਆਪ ਨੂੰ ਮਸੀਹ ਯਿਸੂ ਦੇ ਵਸੀਲੇ ਬਲੈਸਡ ਔਰ ਆਸ਼ੀਸ਼ ਮਹਿਸੂਸ ਕਰੀਏ ਪਿਤਾ ਪਰਮੇਸ਼ਰ। ਤੁਹਾਡਾ ਪਵਿੱਤਰ ਆਤਮਾ ਸਾਨੂੰ ਛੋਹੇ ਅਤੇ ਆਜ਼ਾਦ ਕਰੇ। ਅੱਜ ਫਾਸਟਿੰਗ ਦੇ ਪੂਰੇ ਸਮੇਂ ਤੁਸੀਂ ਸਾਨੂੰ ਸੰਭਾਲਣਾ ਖੁਦਾ। ਅਸੀਂ ਆਪਣੀ ਫਾਸਟਿੰਗ ਨੂੰ ਸ਼ੁਰੂ ਕਰਦੇ ਹਾਂ ਔਰ ਦੁਆ ਕਰਦੇ ਉਹਨਾਂ ਸਾਰੇ ਭੈਣਾਂ ਭਾਈਆਂ ਲਈ ਜਿਨ੍ਹਾਂ ਨੇ YouTube comment ਦੇ ਦੁਆਰਾ ਆਪਣੇ ਨਾਮ ਤੁਹਾਡੀ ਪਾਕ ਹਜ਼ੂਰੀ ਵਿੱਚ ਭੇਜੇ ਨੇ ਪ੍ਰਭੂ ਜੀ। ਦੁਆ ਕਰਦੇ ਮਹਾਨ ਖੁਦਾਵੰਦ ਤੁਹਾਡੀ ਬੇਟੀ ਹਰਪ੍ਰੀਤ ਕੌਰ ਲਈ ਪਿਤਾ ਪਰਮੇਸ਼ਰ, ਇਹਨਾਂ ਦੇ ਪੂਰੇ ਪਰਿਵਾਰ ਨੂੰ ਬਰਕਤ ਅਤੇ ਆਸ਼ੀਸ਼ ਦੇਣਾ ਖੁਦਾਵੰਦ। ਪਰਮਜੀਤ ਕੌਰ ਦੇ ਮੈਰਿਜ ਅਤੇ ਘਰ ਨੂੰ ਬਲੈਸ ਕਰਨਾ ਖੁਦਾਵੰਦ, ਇਹਨਾਂ ਦੇ ਰਿਸ਼ਤਿਆਂ ਨੂੰ ਬਲੈਸ ਕਰਨਾ ਖੁਦਾ। ਪ੍ਰਾਰਥਨਾ ਵਿੱਚ ਲਗਾਤਾਰ ਬਣੇ ਰਹਿਣ 'ਚ ਤੇ ਫਾਸਟਿੰਗ ਕਰਨ 'ਚ ਇਹਨਾਂ ਦੀ ਹੈਲਪ ਕਰਨਾ ਪਿਆਰੇ ਖੁਦਾਵੰਦ ਖੁਦਾ। ਕਵਲਪ੍ਰੀਤ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਇਹਨਾਂ ਦੇ ਸਾਰੇ ਹੀ ਦੁੱਖ, ਮੁਸੀਬਤ, ਪਰੇਸ਼ਾਨੀਆਂ ਤੋਂ ਇਹਨਾਂ ਨੂੰ ਆਜ਼ਾਦ ਕਰਕੇ ਗੁੱਡ ਨਿਊਜ਼ ਦੇ ਨਾਲ ਬਲੈਸ ਕਰਨਾ ਪਿਆਰੇ ਖੁਦਾਵੰਦ। ਕੁਲਵਿੰਦਰ ਕੌਰ ਨੂੰ ਬਲੈਸ ਕਰਦੇ ਪਿਤਾ ਪਰਮੇਸ਼ਰ, ਪੂਰੇ ਪਰਿਵਾਰ ਨੂੰ ਬਰਕਤ ਦੇਣਾ ਪ੍ਰਭੂ ਜੀ। ਪੂਜਾ ਰਾਣੀ ਨੂੰ ਬਲੈਸ ਕਰਦੇ ਖੁਦਾ, ਤੁਹਾਡੀ ਦਇਆ, ਕਿਰਪਾ, ਆਸ਼ੀਸ਼ ਇਹਨਾਂ ਦੀ ਜ਼ਿੰਦਗੀ 'ਚ ਮੰਗਦੇ ਖੁਦਾਵੰਦ। ਦੁਆ ਕਰਦੇ ਹਾਂ ਕੁਲਵੰਤ ਕੌਰ ਲਈ ਪਿਤਾ ਪਰਮੇਸ਼ਰ, ਸੁਰਜੀਤ ਕੌਰ ਲਈ ਖੁਦਾਵੰਦ, ਇਹਨਾਂ ਦੇ ਪੂਰੇ ਹੀ ਪਰਿਵਾਰ ਨੂੰ ਬਲੈਸ ਕਰਨਾ, ਬਰਕਤ ਆਸ਼ੀਸ਼ ਦੇਣਾ, ਸਾਰੇ ਰੋਗਾਂ ਤੋਂ ਆਜ਼ਾਦ ਕਰਨਾ। ਤ੍ਰਿਪਤਾ ਦੇਵੀ ਔਰ ਸ਼੍ਰੇਆ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਪਵਿੱਤਰ ਆਤਮਾ, ਸਾਮਰਥ, ਗਿਆਨ, ਬੁੱਧ ਤੇ ਸਮਝ ਨਾਲ ਬਲੈਸ ਕਰਨਾ ਪਿਆਰੇ ਖੁਦਾਵੰਦ। ਦੁਆ ਕਰਦੇ ਤੁਹਾਡੀ ਬੇਟੀ ਮਨਪ੍ਰੀਤ ਕੌਰ ਲਈ ਪਿਤਾ ਪਰਮੇਸ਼ਰ, ਇਹਨਾਂ ਨੂੰ ਆਪਣੇ ਵਚਨ ਪ੍ਰਾਰਥਨਾ ਅਤੇ ਵਰਤ ਪ੍ਰਾਰਥਨਾ ਦੇ ਵਿੱਚ ਇਹਨਾਂ ਨੂੰ ਬਲੈਸ ਕਰਨਾ ਖੁਦਾ, ਗਿਆਨ, ਬੁੱਧ ਔਰ ਸਮਝ ਦੇਣਾ ਪਿਆਰੇ ਪਰਮੇਸ਼ਰ ਪਿਤਾ ਜੀ। ਦੁਆ ਕਰਦੇ ਖੁਦਾਵੰਦ ਬਲਜਿੰਦਰ ਕੌਰ ਲਈ ਪ੍ਰਭੂ ਜੀ, ਇਸ ਭੈਣ ਨੂੰ ਪਿਤਾ ਪਰਮੇਸ਼ਰ ਬਲੈਸ ਕਰਨਾ ਖੁਦਾ, ਇਹਨਾਂ ਦੀ ਮੈਡੀਕਲ ਰਿਪੋਰਟ ਨੂੰ ਨਾਰਮਲ ਹੋਣ 'ਚ ਇਹਨਾਂ ਦੀ ਮਦਦ ਕਰਨਾ, ਜੋ ਇਹਨਾਂ ਨੂੰ ਛੁੱਟੀ ਚਾਹੀਦੀ ਹੈ ਖੁਦਾ, ਇਹਨਾਂ ਨੂੰ ਛੁੱਟੀ ਮਿਲਣ 'ਚ ਇਹਨਾਂ ਦੀ ਮਦਦ ਕਰਨਾ ਖੁਦਾਵੰਦ। ਦੁਆ ਕਰਦੇ ਪਿਆਰੇ ਪਰਮੇਸ਼ਰ ਖੁਦਾ ਮਨਦੀਪ ਕੌਰ ਲਈ ਪ੍ਰਭੂ ਜੀ, ਇਹਨਾਂ ਦੇ ਘਰ ਵਿੱਚ ਹਰ ਇੱਕ ਭਲੀ ਵਸਤੂ ਨਾਲ ਇਹਨਾਂ ਨੂੰ ਬਰਕਤ ਦੇਣਾ ਖੁਦਾਵੰਦ, ਇਹਨਾਂ ਦੇ ਬੱਚਿਆਂ ਨੂੰ ਅੱਛੀ ਬੁੱਧ ਨਾਲ ਬਲੈਸ ਕਰਨਾ, ਸਟੱਡੀ ਦੇ ਵਿੱਚ ਬਰਕਤ ਦੇਣਾ ਖੁਦਾਵੰਦ। ਦੁਆ ਕਰਦੇ ਮਨਪ੍ਰੀਤ ਕੌਰ ਲਈ ਪਿਤਾ ਪਰਮੇਸ਼ਰ ਔਰ ਨਸੀਬ ਲਈ ਪਿਤਾ ਪਰਮੇਸ਼ਰ ਖੁਦਾ, ਇਹ ਪੂਰਾ ਹੀ ਪਰਿਵਾਰ ਯੀਸ਼ੂ ਨਾਮ ਦੇ ਵਿੱਚ ਬਰਕਤ ਨੂੰ ਪਾ ਲਵੇ ਖੁਦਾਵੰਦ। ਤੁਹਾਡਾ ਰੂਹ ਪਾਕ ਇਹਨਾਂ ਦੀ ਮਦਦ, ਸਹਾਇਤਾ, ਅਗਵਾਈ ਕਰੇ ਪਿਆਰੇ ਖੁਦਾਵੰਦ। ਦੁਆ ਕਰਦੇ ਹਾਂ ਅਮਨਦੀਪ ਲਈ ਪਿਤਾ ਪਰਮੇਸ਼ਰ, ਅਮਨ ਦੇਵੀ ਲਈ ਦੁਆ ਕਰਦੇ ਖੁਦਾਵੰਦ, ਜੋ ਵੀ ਪਿਤਾ ਪਰਮੇਸ਼ਰ ਤੁਹਾਡੇ ਹਜ਼ੂਰ ਅੱਛੇ ਤਰੀਕੇ ਨਾਲ ਬਣੇ ਰਹਿਣ, ਵਰਤ ਪ੍ਰਾਰਥਨਾ ਤੇ ਡੇਲੀ ਪ੍ਰਾਰਥਨਾ ਵਿੱਚ ਜੁੜੇ ਰਹਿਣ ਪਿਆਰੇ ਖੁਦਾਵੰਦ।
ਦੁਆ ਕਰਦੇ ਪਿਆਰੇ ਪਰਮੇਸ਼ਰ ਪਿਤਾ, ਲਕਸ਼ਮੀ ਕੌਰ ਲਈ ਖੁਦਾਵੰਦ, ਇਹਨਾਂ ਦੇ ਪੂਰੇ ਹੀ ਪਰਿਵਾਰ ਨੂੰ ਬਲੈਸ ਕਰਨਾ, ਮਦਦ, ਸਹਾਇਤਾ, ਅਗਵਾਈ ਕਰਨਾ ਪਿਆਰੇ ਪਰਮੇਸ਼ਰ ਖੁਦਾਵੰਦ। ਦੁਆ ਕਰਦੇ ਹਾਂ ਰਵੀਨਾ ਲਈ ਪਿਤਾ ਜੀ, ਇਹਨਾਂ ਦੇ ਪੂਰੇ ਪਰਿਵਾਰ ਨੂੰ ਅੱਛੀ ਸਿਹਤ ਤੰਦਰੁਸਤੀ ਦੇਣਾ, ਖਾਂਸੀ, ਜ਼ੁਕਾਮ, ਬੁਖਾਰ ਤੋਂ ਫ੍ਰੀ ਕਰਨਾ ਪਿਆਰੇ ਪਰਮੇਸ਼ਰ ਪਿਤਾ ਜੀ। ਦੁਆ ਕਰਦੇ ਪਿਆਰੇ ਖੁਦਾਵੰਦ ਖੁਦਾ, ਰਜਿੰਦਰ ਕੌਰ ਲਈ ਪ੍ਰਭੂ ਜੀ, ਇਹਨਾਂ ਦੇ ਹੱਥ ਦੇ ਕੰਮਾਂ 'ਚ ਬਰਕਤ ਅਤੇ ਆਸ਼ੀਸ਼ ਦੇਣਾ, ਕਾਰੋਬਾਰਾਂ ਦੇ ਵਿੱਚ ਵਾਧਾ ਕਰਨਾ ਪਿਆਰੇ ਪਰਮੇਸ਼ਰ ਪਿਤਾ। ਤੁਹਾਡੀ ਦਇਆ ਇਹਨਾਂ ਦੀ ਜ਼ਿੰਦਗੀ 'ਚ ਠਹਿਰ ਜਾਵੇ ਪਿਆਰੇ ਪਰਮੇਸ਼ਰ, ਤੁਹਾਡੀ ਬਰਕਤ ਆਸ਼ੀਸ਼ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਦੀ ਜ਼ਿੰਦਗੀ 'ਚ ਹੋਵੇ। ਮਨਪ੍ਰੀਤ ਕੌਰ ਲਈ ਦੁਆ ਕਰਦੇ ਪਿਤਾ ਪਰਮੇਸ਼ਰ, ਇਹਨਾਂ ਨੂੰ ਡੇਲੀ ਪ੍ਰਾਰਥਨਾ ਅਤੇ ਵਚਨ ਦੇ ਵਿੱਚ ਬਣਾਈ ਰੱਖਣਾ ਖੁਦਾ। ਜਿੰਨਾ ਵੀ ਭੈਣਾਂ ਭਾਈਆਂ ਨੇ, ਬਾਕੀ ਸਭ ਨੇ ਕਮੈਂਟ ਲਿਖੇ ਨੇ, ਉਹਨਾਂ ਸਾਰਿਆਂ ਨੂੰ ਵੀ ਬਲੈਸ ਕਰਨਾ ਖੁਦਾ। ਜਿੰਨਿਆਂ ਦੇ ਵੀ ਬਾਕੀ ਦੇ ਕਮੈਂਟ ਸੀ ਖੁਦਾ, ਉਹਨਾਂ ਸਾਰਿਆਂ ਨੂੰ ਤੁਸੀਂ ਉਹਨਾਂ ਦੇ ਘਰਾਂ ਵਿੱਚ ਬਰਕਤ ਆਸ਼ੀਸ਼ ਦੇਣਾ, ਘਰ ਦੇ ਵਿੱਚ ਚੰਗੀ ਸਿਹਤ ਤੰਦਰੁਸਤੀ ਦੇਣਾ ਖੁਦਾ। ਤੁਹਾਡਾ ਬਲ, ਤੁਹਾਡੀ ਤਾਕਤ ਪੂਰੇ ਪਰਿਵਾਰਾਂ ਦੇ ਉੱਤੇ ਉਤਰ ਆਵੇ। ਪਰਿਵਾਰ ਦੇ ਹਰ ਇੱਕ ਮੈਂਬਰ ਨੂੰ ਛੂਹਣਾ ਪਿਤਾ ਪਰਮੇਸ਼ਰ, ਘਰ ਦੇ ਵਿੱਚ ਹਰ ਇੱਕ ਭਲੀ ਵਸਤੂ ਨਾਲ ਬਲੈਸ ਕਰਨਾ ਖੁਦਾ। ਸਾਰੀਆਂ ਰੁਕਾਵਟਾਂ, ਸਾਰੀਆਂ ਬਰਕਤਾਂ ਨੂੰ ਇਹਨਾਂ ਦੀ ਜ਼ਿੰਦਗੀ 'ਚ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।